ਅੱਜ ਅਸੀਂ ਗੱਲ ਕਰਾਂਗੇ ਧਮਕ ਬੇਸ ਵਾਲੇ ਮੁੱਖ ਮੰਤਰੀ ਦੀ। ਸੋਸ਼ਲ ਮੀਡੀਆ ਤੇ ਵੜੀਆਂ ਉਸ ਦੀ ਵੀਡੀਓ ਚੱਲ ਰਹੀ ਹੈ। ਪੁਲਿਸ ਨੇ ਉਸ ਨੂੰ ਇੱਕ ਕੇਸਾਂ ਤੋਂ ਫੜਿਆ। ਕਿਉਂ ਫੜਿਆ, ਕੀ ਵਜ੍ਹਾ ਸੀ, ਕਾਰਨ ਕੀ ਹੈ, ਇਸ ਵਿਸ਼ੇ ਤੇ ਗੱਲ ਕਰਾਂਗੇ। ਸਾਡੇ ਨਾਲ ਜਸਵਿੰਦਰ ਸਿੰਘ ਜੀ ਜੈਤੋ ਸਾਡੇ ਨਾਲ ਨੇ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਤਾਰਾ ਜੀ, ਜੀ ਆਇਆਂ ਨੂੰ। ਸੱਚ ਦੀ ਪੜਤਾਲ ਦੇਖ ਰਹੇ ਸਾਰੇ ਸਰੋਤਿਆਂ ਨੂੰ ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਸੋਸ਼ਲ ਮੀਡੀਆ ਤੇ ਤੁਸੀਂ ਇੱਕ ਵੀਡੀਓ ਵੇਖੀ ਨੂੰ ਬੜੀ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ।
ਜੀ।
ਪੰਜਾਬ ਪੁਲਿਸ ਧਮਕ ਬੇਸ ਵਾਲੇ ਮੁੱਖ ਮੰਤਰੀ ਦੇ ਜਿਹੜੇ ਕੇਸ ਹੈ ਉਹਨੂੰ ਫੜੀ ਜਾਂਦੀ ਹੈ।
ਜੀ। ਜੀ।
ਜਥੇਬੰਦੀਆਂ ਨੇ ਉਸ ਦਾ ਮੁੱਦਾ ਚੁੱਕਿਆ ਕਿ ਜਿਹੜੇ ਕੇਸ ਫੜੇ ਹੈ, ਜਿਹੜੇ ਮੁਲਾਜ਼ਮਾਂ ਨੇ ਫੜੇ ਆ, ਉਹ ਡਿਸਮਿਸ ਹੋਣੇ ਚਾਹੀਦੇ ਆ, ਉਹ ਸਸਪੈਂਡ ਵੀ ਸ਼ਾਇਦ ਹੋ ਗਏ।
ਜੀ। ਜੀ। ਜੀ।
ਤੇ ਉਹ ਤੁਹਾਨੂੰ ਕਿਵੇਂ ਲੱਗਦਾ ਵੀ ਉਹ ਕੰਮ ਸਹੀ ਕਰ ਰਹੇ ਸੀ ਜਾਂ ਗਲਤ ਕਰ ਰਹੇ ਸੀ?
ਦੇਖੋ ਜੀ, ਅਸਲ ਦੇ ਵਿੱਚ ਤਾਂ ਮੁੱਦਾ ਜਿੱਥੋਂ ਉਹ ਭਖਿਆ, ਹੁਣ ਤੱਕ ਉਹ ਸਾਰੀਆਂ ਚੀਜ਼ਾਂ ਜਿਹੜੀਆਂ ਉਹ ਮੀਡੀਆ ਦੇ ਵਿੱਚ ਨਸ਼ਰ ਹੋ ਗਈਆਂ, ਠੀਕ ਹੈ, ਪਹੁੰਚ ਵੀ ਗਈਆਂ ਦੁਨੀਆ ਤੱਕ।
ਹੂੰ ਹੂੰ ਹੂੰ
ਪਰ ਆਪਾਂ ਗੱਲ ਕਰਨੀ ਹੈ ਕਿ ਜੋ ਉਹਦੇ ਨਾਲ ਹੋਇਆ ਉਹ ਜਾਇਜ਼ ਹੋਇਆ ਕਿ ਨਜਾਇਜ਼ ਹੋਇਆ।
ਹਾਂ,
ਜਿਵੇਂ ਉਹ ਦੱਸਦਾ ਹੈ, ਆਪਾਂ ਦੇਖਿਆ ਪਿੱਛੇ ਉਹ ਵਿਚਾਰਾ ਹਿੱਟ ਵੀ ਹੋ ਗਿਆ ਸੀ, ਗਰੀਬ ਘਰ ਦਾ ਮੁੰਡਾ, ਟਿਕਟੌਕ ਤੇ, ਸੋਸ਼ਲ ਮੀਡੀਆ ਤੇ ਹੋ ਗਿਆ ਸੀਗਾ, ਸਾਰੇ ਪਲੇਟਫਾਰਮਾਂ ਤੇ ਹੋ ਗਿਆ ਸੀਗਾ।
ਟਿਕਟੌਕ ਤੇ ਹੂੰ ਹੂੰ
ਵੀ ਮਤਲਬ ਇੰਨਾ ਕੁ ਹੋ ਗਿਆ ਸੀ ਕਿ ਮੇਰੇ ਖਿਆਲ ਦੇ ਵਿੱਚ ਜੇ ਉਹਨੂੰ ਉਹਦਾ ਬਣਦਾ ਹੱਕ ਮਿਲਦਾ ਧਮਕ ਬੇਸ ਵਾਲੇ ਮੁੱਖ ਮੰਤਰੀ ਨੂੰ, ਤਾਂ ਉਹ ਕਰੋੜਪਤੀ ਨਹੀਂ ਤਾਂ ਲੱਖਾਂਪਤੀ ਜ਼ਰੂਰ ਹੋਣਾ ਚਾਹੀਦਾ ਸੀਗਾ।
ਹੂੰ ਹੂੰ ਹੂੰ
ਉਹਦਾ ਇੱਕ ਚੰਗਾ ਭਲਾ ਘਰ, ਇੱਕ ਕੋਠੀ ਹੋਣੀ ਚਾਹੀਦੀ ਸੀ। ਜਿਹੜੇ ਬੰਦਿਆਂ ਨੇ ਉਹਨੂੰ ਆਪਦੇ ਹੱਥ ਥੱਲੇ ਕਰ ਲਿਆ, ਕੰਪਨੀ ਨੇ ਕਰ ਲਿਆ, ਨਾਲ ਉਹ ਕੁੜੀ ਜਿਹੜੀ ਸੋਨੀ ਮਾਨ ਸੀ ਉਹ ਆ ਕੇ ਨਾਲ ਉਹ ਰਹਿ- ਰਹਿਣੀ ਉਹਦੇ ਨਾਲ ਲੱਗ ਪਈ ਸੀ, ਠੀਕ ਹੈ। ਲੋਕ ਐਡੇ ਨਿਰਦਈ ਹੋ ਗਏ ਵੀ ਉਹਦਾ ਜਿਹੜਾ ਸੀ ਨਾ ਉਹਦੀ ਕਮਾਈ ਕੰਪਨੀ ਵਾਲੇ ਤੇ ਸੋਨੀ ਮਾਨ ਵਰਗੇ ਤੇ ਹੋਰ ਲੋਕ ਜਿਹੜੇ ਸੀਗੇ ਆਪੋ ਆਪਣੇ ਘਰਾਂ ਨੂੰ ਲੈ ਗਏ। ਉਹਨੂੰ ਗਰੀਬ ਨੂੰ ਵਿਚਾਰੇ ਨੂੰ ਦੋ ਕੋਠੇ ਪਾ ਕੇ ਦੇ ਤੇ ਪੱਕੇ, ਮਾੜੇ ਮੋਟੇ ਘਰ ਚ ਰਹਿੰਦਾ।
ਜੀ।
ਉਦੋਂ ਬਾਅਦ ਦੇਖਿਆ ਆਪਾਂ ਉਹ ਕਬਾੜ ਵੀ ਵੇਚਦਾ ਫਿਰਦਾ ਸੀਗਾ, ਠੀਕ ਹੈ।
ਜੀ।
ਵੀ ਦੇਖੋ, ਤੁਸੀਂ ਖਾਣਾ ਨਾ ਕਿਸੇ ਸਿਰੋਂ ਕਮਾਈ ਕਰ ਰਹੇ ਹੋ ਤਾਂ ਮੰਨ ਮੰਨ ਕੇ ਚੱਲੋ ਇੱਕ ਐਗਰੀਮੈਂਟ, ਇੱਕ ਬਾਉਂਡੇਸ਼ਨ ਹੁੰਦੀ ਹੈ, ਕਿਉਂਕਿ ਮੈਂ ਫੀਲਡ ਨਾਲ ਜੁੜਿਆ, ਠੀਕ ਹੈ, ਐਂਟਰਟੇਨਮੈਂਟ ਦੇ ਫੀਲਡ ਨਾਲ ਮੈਂ ਜੁੜਿਆ ਹੋਇਆ ਪਿਛਲੇ ਪੱਚੀ ਤੀਹ ਸਾਲਾਂ ਤੋਂ ਘੱਟੋ ਘੱਟ।
ਜੀ। ਜੀ।
ਇਹਦੇ ਵਿੱਚ ਇਹ ਹੁੰਦਾ ਕਿ ਇੱਕ ਬਾਉਂਡੇਸ਼ਨ ਹੁੰਦੀ ਹੈ। ਆਪਾਂ ਗੱਲ ਕਰਾਂਗੇ ਕਿ ਪੁਲਿਸ ਨੇ ਜਾਇਜ਼ ਕੀਤਾ ਕਿ ਨਜਾਇਜ਼ ਕੀਤਾ, ਪਰ ਪਹਿਲਾਂ ਕੀ ਹੋਣਾ ਚਾਹੀਦਾ ਸੀ ਅੱਜ ਤੱਕ ਉਹਦੇ ਨਾਲ ਵਿਚਾਰੇ ਨਾਲ।
ਜੀ ਜੀ।
ਉਹਦੀ ਮਿਹਨਤ ਸੀ, ਬੇਸ਼ੱਕ ਲੋਕਾਂ ਨੇ ਬਿਨਾਂ ਵਜ੍ਹਾ ਸਿਰ ਤੇ ਚੁੱਕ ਲਿਆ, ਬੇਸ਼ੱਕ ਉਹਦੇ ਉਹਦੇ ਸ- ਉਹਦਾ ਸਿਤਾਰਾ ਇੰਨਾ ਤੇਜ਼ ਸੀ।
ਜੀ।
ਹੋਣਾ ਚਾਹੀਦਾ ਸੀ ਕਿ ਐਗਰੀਮੈਂਟ ਜਿਹੜੇ ਹੁੰਦੇ ਆ ਉਹ ਪੰਜਾਹ ਪੰਜਾਹ ਦੇ ਹੁੰਦੇ ਆ, ਸੱਠ ਚਾਲੀ ਦੇ ਹੁੰਦੇ ਆ, ਤੀਹ ਸੱਤਰ ਦੇ ਹੁੰਦੇ ਆ।
ਹੂੰ
ਉਹਦੇ ਨਾਲ ਉਹ ਕੰਪਨੀ ਵਾਲੇ ਜਾਂ ਸੋਨੀ ਮਾਨ ਜਿਹੜੀ ਸੀਗੀ ਕੋਈ ਐਗਰੀਮੈਂਟ ਕਰਕੇ ਚੱਲਦੇ ਕਿ ਅਸੀਂ ਸਾਰਾ ਕੁਝ ਕਰਾਂਗੇ, ਖਰਚਾ ਕਰਾਂਗੇ, ਤੈਨੂੰ ਲੈ ਕੇ ਜਾਵਾਂਗੇ ਗੱਡੀ ਤੇ, ਘਰੇ ਛੱਡਾਂਗੇ, ਤੈਨੂੰ ਕੋਠੀ ਪਾ ਕੇ ਦੇਵਾਂਗੇ, ਜੋ ਵੀ ਸੀਗਾ।
ਜੀ। ਉਹਦੇ ਵੱਡੇ ਬਹੁਤ ਸੁਪਨੇ ਦਿਖਾਏ ਜਾਂਦੇ ਆ।
ਸੁਪਨੇ ਦਿਖਾਏ ਸੀ, ਠੀਕ ਹੈ।
ਹੂੰ
ਜਦੋਂ ਸ਼ੁਰੂ ਹੋਇਆ ਘਰ ਉਦੋਂ ਵੀ ਇਹ ਆਖਿਆ ਸੀ ਕਿ ਮੁੱਖ ਮੰਤਰੀ ਦੀ ਕੋਠੀ ਬਣਨ ਲੱਗੀ, ਪਰ ਬਣਿਆ ਇੱਕ ਛੋਟਾ ਜਿਹਾ ਘਰ, ਠੀਕ ਹੈ, ਜਿਹੜਾ ਆਮ ਬੰਦਾ ਵੀ ਮਿਹਨਤ ਕਰਕੇ ਬਣਾ ਲੈਂਦਾ, ਥੋੜੀ ਮਿਹਨਤ ਨਾਲ।
ਹੂੰ ਕਮਰਾ, ਜੀ
ਹੁਣ ਉਹ ਤਾਂ ਖਾ ਕੇ ਘਰੋਂ ਘਰੀ ਬੈਠ ਗਏ, ਉਹ ਵਿਚਾਰਾ ਫੁੱਟਪਾਥ ਤੇ ਉੱਥੇ ਦਾ ਉੱਥੇ, ਕਿਉਂਕਿ ਪੈਸਾ ਜਿੰਨਾ ਕਮਾਈ ਆਉਂਦੀ ਸੀ ਨਾ, ਪੈਸਾ ਉਹਦੇ ਹੱਥ ਨਹੀਂ ਦਿੱਤਾ, ਨਾ ਉਹਦੇ ਪਰਿਵਾਰ ਦੇ ਹੱਥ ਦਿੱਤਾ, ਪੈਸਾ ਆਪਣੀਆਂ ਜੇਬਾਂ ਆਪਣੇ ਅਕਾਊਂਟਾਂ 'ਚ ਵਾੜ ਲਿਆ, ਉਹਨੂੰ ਵਰਤਦੇ ਰਹੇ ਵਿਚਾਰੇ ਨੂੰ।
ਜੀ।
ਹੁਣ ਗੱਲ ਜਿਹੜੀ ਹੈ, ਚਲੋ ਚੱਲ ਗਿਆ, ਕਰ ਗਿਆ, ਪਰ ਉਹਦੇ ਪੱਲੇ ਪੈਸਾ ਨਹੀਂ ਰਿਹਾ, ਹਾਲਾਤ ਉਹੀ ਗਰੀਬੀ ਦੇ ਰਹੇ।
ਜੀ।
ਤੇ ਉਹਨੇ ਜਿਹੜਾ ਸੀਗਾ ਵੀ ਵਿਚਾਰੇ ਨੇ ਕਬਾੜ ਕਬੂੜ ਵੇਚਣਾ ਸ਼ੁਰੂ ਕਰਤਾ ਸੀ, ਫਿਰ ਨਾਲ ਦਿਹਾੜੀ ਮਜ਼ਦੂਰੀ ਹਨਾ, ਕਈ ਥਾਵਾਂ ਤੇ ਵਾਇਰਲ ਹੁੰਦਾ ਰਿਹਾ, ਹੋਰ ਸਟੇਟਾਂ ਦੇ ਵਿੱਚ ਗਿਆ, ਉੱਥੇ ਵੀ ਲੋਕਾਂ ਨੇ ਵੀਡੀਓ ਬਣਾਈਆਂ ਉਹਦੀਆਂ ਕਿ ਵੀ ਇਦਾਂ ਕਰਕੇ ਤੂੰ ਤਾਂ ਵੀ ਸਟਾਰ ਹੈ, ਤੂੰ ਫਲਾਨਾ ਹੈ।
ਜੀ।
ਉਹ ਸਿੱਧ ਪੱਧਰਾ ਹੈ, ਇੱਕ ਚੀਜ਼ ਤੁਸੀਂ ਨੋਟ ਕਰੋ, ਉਹ ਸਿੱਧ ਪੱਧਰਾ ਹੈ।
ਹੂੰ ਜੀ
ਜੇ ਉਹ ਚੁਸਤ ਚਲਾਕ ਹੁੰਦਾ ਤਾਂ ਉਨੇ ਟਾਈਮ ਦੇ ਵਿੱਚ ਜਿੰਨਾ ਟਾਈਮ ਉਹ ਸਟਾਰ ਰਿਹਾ ਸੀ ਨਾ, ਠੀਕ ਹੈ, ਉਹ ਗਾਉਣੀ ਹੈ, ਉਹਦੀ ਜਿਹੜੀ ਬੋਲੀ ਆ ਨਾ, ਉਹ ਜਿਹੜੀ ਕੁਦਰਤ ਨੇ ਬਖਸ਼ੀ ਆ ਉਹਨੂੰ, ਉਹਦੇ ਵਰਗੀ ਹੋਰ ਕਿਸੇ ਦੀ ਜਿਹੜਾ ਵਾਇਸ ਕੁਆਲਿਟੀ ਹੈ ਨਹੀਂ ਗੀ, ਠੀਕ ਹੈ, ਵੋਕਲ ਉਹਦੇ ਵਰਗੀ ਹੈ ਨਹੀਂ ਕਿਸੇ ਦੀ ਬੋਲਣ ਦੇ ਵਿੱਚ।
ਜੀ, ਜੀ, ਹੈ ਨਹੀਂ ਗੀ। ਜੀ।
ਇਸ ਕਰਕੇ ਜਿਹੜਾ ਉਹਨੂੰ ਕੁਆਲਿਟੀ ਕੁਦਰਤ ਨੇ ਬਖਸ਼ੀ ਸੀ ਕਿ ਤੂੰ ਇੱਕ ਵਾਰੀ ਜਿਹੜਾ ਵੀ ਸੱਚੀ ਮੁੱਖ ਮੰਤਰੀ ਜਿੰਨਾ ਨਾਂ ਤੇਰਾ ਦੁਨੀਆ ਤੇ ਹੋਊਗਾ, ਇੱਕ ਵਾਰੀ ਪੰਜਾਬ ਦੇ ਤੇ ਲੋਕਾਂ ਤੇ ਹੋਊਗਾ।
ਜੀ।
ਹੁਣ ਜਦੋਂ ਉਹ ਫਿਰ ਰੂਟੀਨ ਵਾਈਜ਼ ਉਹੀ ਗਰੀਬੀ ਦਾ ਵਿੱਚ ਫੇਰ ਆ ਗਿਆ ਵਿਚਾਰਾ, ਜਦੋਂ ਗਰੀਬੀ ਦਾ ਵਿੱਚ ਆ ਗਿਆ ਤਾਂ ਉਹਨੇ ਫਿਰ ਉਹੀ ਘਰ ਦੇ ਕੰਮ ਤਾਂ ਕਰਨੇ ਹੀ ਆ ਨਾ।
ਹੂੰ ਜੀ।
ਹੁਣ ਆਹ ਜਿਹੜਾ ਕਲੇਸ਼ ਬਣਿਆ ਸੀਗਾ ਪੁਲਿਸ ਵਾਲਾ, ਪਹਿਲੀ ਗੱਲ ਤਾਂ ਵੀ ਉਹਨਾਂ ਲੋਕਾਂ ਨੂੰ ਮੈਂ ਕਹਿਣਾ ਜਿਨ੍ਹਾਂ ਨੇ ਉਹਦੇ ਸਰੋਂ ਖਾ ਲਿਆ ਵਿਚਾਰੇ ਦੇ, ਉਸ ਤੋਂ ਬਾਅਦ ਉਹ ਖਾਣ ਵਾਲੇ ਵੀ ਖਾ ਕੇ ਗਏ, ਚਲੋ ਕੋਈ ਗੱਲ ਨਹੀਂ, ਜੇ ਰੱਬ ਹੈਗਾ ਤਾਂ ਨਿਬੇੜਾ ਕਰੂਗਾ।
ਹੂੰ ਹੂੰ ਜੀ।
ਉਸ ਤੋਂ ਬਾਅਦ ਉਹ ਗਰੀਬੀ ਦਾ ਵਿੱਚ ਹੀ ਫੇਰ ਆ ਗਿਆ। ਹੁਣ ਘਰੇਲੂ ਲੋੜਾਂ ਦੇ ਵਿੱਚ ਬੰਦਾ ਆਪਦੇ ਕੰਮ ਧੰਦੇ ਨਿਕਲਦਾ।
ਹੂੰ ਹੂੰ
ਉਹਨੇ ਕੀ ਦੱਸਿਆ, ਉਹ ਵੀਡੀਓ ਵੀ ਆਈਆਂ ਕਿ ਉਹ ਇੱਟਾਂ ਮਾਰੀ ਜਾਂਦਾ, ਡਲੇ ਮਾਰੀ ਜਾਂਦਾ, ਉਹ ਕਾਪਾ ਚੱਕੀ ਫਿਰਦਾ, ਦਾਤਰ ਚੱਕੀ ਫਿਰਦਾ, ਉਹ ਕਿਰਪਾਨ ਚੱਕੀ ਫਿਰਦਾ, ਆਈਆਂ ਵੀਡੀਓ ਸਾਰੀਆਂ ਦੇਖ ਲਈਆਂ, ਸਾਰੇ ਲੋਕਾਂ ਨੇ ਵੇਖ ਲਈਆਂ ਹੋਣਗੀਆਂ।
ਜੀ। ਹੂੰ
ਹੁਣ ਉਹਦੇ ਵਿੱਚ ਉਹ ਕਹਿੰਦਾ ਵੀ ਮੈਂ ਉਹ ਕਿਰਪਾਨ ਕਿਉਂ ਰੱਖਦਾ ਸੀ।
ਹੂੰ
ਵਿਚਾਰੇ ਨੇ ਦੇਖੋ, ਨਹੀਂ ਤਾਂ ਜੇ ਬੰਦਾ ਤੇਜ਼ ਤਰਾਰ ਹੋਵੇ ਨਾ, ਜਿਹੜੀਆਂ ਗੱਲਾਂ ਉਹ ਬਿਆਨ ਕਰ ਰਿਹਾ, ਜਦੋਂ ਹੁਣ ਕੋਈ ਜਾਂਦਾ ਉਦੋਂ ਪੁੱਛਣ ਵਾਸਤੇ, ਉਹ ਗੱਲਾਂ ਬੰਦਾ ਕਦੇ ਪਬਲਿਕ ਨਹੀਂ ਕਰਦਾ ਹੁੰਦਾ ਗਾ, ਛਪਾਉਂਦਾ ਗੱਲ ਨੂੰ।
ਜੀ, ਛਪਾਉਂਦਾ ਗੱਲ ਨੂੰ, ਹੂੰ
ਉਹ ਤੇ ਜੇ ਚਲਾਕ ਹੋਵੇ ਤਾਂ ਹੋਰ ਗੱਲਾਂ ਕਰਦਾ, ਟੇਢੀਆਂ ਕਰਦਾ, ਬਣਾ ਕੇ ਹੋਰ ਤਰੀਕੇ ਨਾਲ।
ਹੂੰ
ਉਹ ਕਹਿੰਦੇ ਵੀ ਚੋਰ ਕਦੇ ਨਹੀਂ ਕਹਿੰਦਾ ਮੈਂ ਚੋਰ ਹਾਂ, ਠੀਕ ਹੈ, ਪਰ ਉਹ ਬੰਦੇ ਨੇ ਜੋ ਕੀਤਾ ਉਹ ਮੰਨ ਰਿਹਾ ਨਾ ਉਸ ਚੀਜ਼ ਨੂੰ।
ਹੂੰ ਜੀ।
ਉਹ ਕਹਿੰਦਾ ਵੀ ਮੈਂ ਤਾਂ ਕਿਰਪਾਨ ਹਜ਼ਾਰ ਵਾਲੀ ਲੈਣੀ ਸੀ ਤਿੱਖੀ, ਜਿਹੜੀ ਮੈਂ ਚਾਰ ਸੌ ਵਾਲੀ ਲਿਆਂਦੀ, ਕਹਿੰਦਾ ਵੀ ਉਹ ਜਿਹੜੀ ਤਿੱਖੀ ਨਹੀਂ ਹੁੰਦੀ, ਉਹ ਇਦਾਂ ਨਾ ਉਹ ਖੰਡਾ ਟਾਈਪ ਜੀ ਹੈ।
ਹੂੰ ਚਾਰ ਚਾਰ ਸੌ ਵਾਲੀ ਲੈਂਦੀ ਮੈਂ, ਜੀ, ਜੀ।
ਉਹ ਕਹਿੰਦਾ ਫਿਰ ਮੈਂ ਚਾਰ ਸੌ ਵਾਲੀ ਲੈਂਦੀ ਕਿਉਂਕਿ ਉਹਦੇ ਕੋਲ ਪੈਸੇ ਨਹੀਂ ਹੋਣੇ।
ਜੀ।
ਕਹਿੰਦਾ ਅੰਮ੍ਰਿਤਸਰ ਤੋਂ ਮੈਂ ਆਖਿਆ ਚਾਰ ਸੌ ਵਾਲੀ ਕਿਰਪਾਨ ਲਿਆਂਦੀ।
ਜੀ।
ਹੁਣ ਦੇਖੋ ਵੀ ਉਹ ਵਿਚਾਰਾ, ਉਹ ਕਹਿੰਦਾ ਮੈਂ ਤਾਂ ਕਿਰਪਾਨ ਕੋਲ ਐਡੀ ਗੱਲ ਕੋਈ ਕਹਿੰਦਾ ਹੁੰਦਾ ਬੰਦਾ?
ਹੂੰ
ਦੇਖੋ ਆਪਣੀ ਨਿਗਾਹ, ਲੋਕਾਂ ਦੀ ਕੀ, ਕਾਨੂੰਨ ਦੀ ਨਿਗਾਹ 'ਚ ਵੀ ਖੁਦ ਦੋਸ਼ੀ ਬਣ ਰਿਹਾ ਜਿੱਥੇ ਕਿਤੇ ਕਿਸੇ ਨਾਲ ਗੱਲ ਕਰਦਾ।
ਜੀ,
ਉਹ ਕਹਿੰਦਾ ਵੀ ਮੈਂ ਕਿਰਪਾਨ ਤਾਂ ਲਿਆਂਦੀ ਸੀ ਵੀ ਜਦੋਂ ਮੈਂ ਗਲੀ ਦੇ ਵਿੱਚੋਂ ਲੰਘਦਾ ਨਾ, ਮੈਂ ਆਪਦੇ ਕੰਮ ਧੰਦੇ ਜਾਂਦਾ ਪਿੰਡ ਦੇ ਵਿੱਚ, ਤੇ ਉਹ ਕਹਿੰਦਾ ਵੀ ਨਿਆਣਿਆਂ ਦੀ ਗੱਲ ਤਾਂ ਛੱਡੋ, ਜਿਹੜੇ ਸਿਆਣੇ ਆ ਨਾ, ਸਮਝਦਾਰ ਹੈ, ਉਹ ਵੀ ਕਹਿੰਦਾ ਮੈਨੂੰ ਆਖੇ ਵੀ ਅੱਖਾਂ ਦੇ ਇਸ਼ਾਰੇ ਕਰਦੇ ਆ, ਮੈਨੂੰ ਆਂਹਦਾ ਵੀ ਪੁੱਠੇ ਸਿੱਧੇ ਇਸ਼ਾਰੇ ਕਰਦੇ ਆ, ਮੈਨੂੰ ਮੈਨੂੰ ਬੁਰਾ ਭਲਾ ਉਹ ਬੋਲ ਕੇ ਟਾਂਚ ਕਰਦੇ ਆ।
ਹੂੰ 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 ਹੂੰ
ਮਤਲਬ ਕਿ ਉਹ ਕੁਛ ਨਾ ਕੁਛ ਉਹਦੀਆਂ ਪਿਛਲੀਆਂ ਗੱਲਾਂ ਵਿਚਾਰੇ ਦੀਆਂ ਰੜਕਾਉਂਦੇ ਹੋਣਗੇ ਉਹਨੂੰ, ਹਨਾ।
ਜੀ।
ਜੋ ਹੋਇਆ, ਜਿਵੇਂ ਕਹਿੰਦੇ ਪੁਲਿਸ ਦੀ ਪੱਗ ਨੂੰ ਹੱਥ ਪਾ ਲਿਆ, ਆਹ ਕਰ ਲਿਆ, ਕਹਿੰਦਾ ਪਹਿਲਾਂ ਇੱਟਾਂ ਡਲਿਆਂ ਦੀ ਗੱਲ ਸੀ, ਉਸ ਤੋਂ ਬਾਅਦ ਕੰਪਲੇਂਟ ਹੋ ਗਈ ਇੱਕ ਸੌ ਬਾਰਾਂ ਤੇ, ਉਸ ਤੋਂ ਬਾਅਦ ਪੁਲਿਸ ਆ ਗਈ।
ਜੀ,
ਉਸ ਤੋਂ ਅਗਲੀ ਕਹਾਣੀ ਹੈ ਕਿ ਹੋਇਆ ਕੀ।
ਜੀ।
ਹੁਣ ਦੇਖੋ ਜਿਹੜਾ ਬੰਦਾ ਦੋਸ਼ੀ ਹੈ ਨਾ, ਜੋ ਦੋਸ਼ੀ ਹੈ, ਜੇ ਉਹਨੇ ਕਿਸੇ ਦੇ ਘਰ ਤੇ ਹਮਲਾ ਕੀਤਾ, ਇੱਟਾਂ ਮਾਰੀਆਂ, ਵੱਟੇ ਮਾਰੇ, ਉੱਥੇ ਲਲਕਰੇ ਮਾਰੇ, ਗੰਦੀਆਂ ਗਾਲਾਂ ਕੱਢੀਆਂ, ਉਹਦੇ ਵਾਸਤੇ ਇੱਕ ਕਾਨੂੰਨੀ ਕਾਰਵਾਈ ਹੈ, ਠੀਕ ਹੈ।
ਹੂੰ
ਪਰ ਦੱਸੋ ਸਾਡੇ ਸੰਵਿਧਾਨ ਦੇ ਵਿੱਚ, ਜਾਂ ਲੋਕਤੰਤਰਿਕ ਦੇਸ਼ ਕਹਿੰਦੇ ਆ, ਲੋਕਤੰਤਰ ਦੇ ਵਿੱਚ ਜਾਂ ਸੰਵਿਧਾਨ ਦੇ ਵਿੱਚ ਕਿੱਥੇ ਲਿਖਿਆ ਵੀ ਪੁਲਿਸ ਜਿਹੜੀ ਹੈ, ਵੈਸੇ ਸਾਡੇ ਤਾਂ ਚੱਲਦਾ ਹੈ, ਸਾਡੇ ਤਾਂ ਚੁਰਾਸੀ ਵੀ ਵੇਖੀ ਹੈ, ਠੀਕ ਹੈ, ਦਿੱਲੀ ਵੀ ਵੇਖੀ ਹੈ, ਇੱਥੇ ਵੀ ਵੇਖੀ ਹੈ, ਸਭ ਕੁਝ ਦੇਖਿਆ, ਇੱਥੇ ਤਾਂ ਸਭ ਕੁਝ ਚੱਲਦਾ, ਜੋ ਮਰਜ਼ੀ ਕਰਦੇ ਹੋ।
ਜੀ। ਹੂੰ ਹੂੰ ਜੀ, ਜੀ, ਜੀ ਜੀ,
ਇਹ ਤਾਂ ਮਤਲਬ ਲੋਕਤੰਤਰ ਦਾ ਨਾਂ ਹੈ, ਢੰਡੋਰਾ ਹੈ, ਲੋਕਤੰਤਰ ਨਾਂ ਦੀ ਚੀਜ਼ ਸਾਡੇ ਮੁਲਕ ਦੇ ਨੇੜੇ ਤੇੜੇ ਵੀ ਨਹੀਂ।
ਹੂੰ ਜੀ।
ਹੁਣ ਲੋਕਤੰਤਰਿਕ ਦੇਸ਼ ਦੇ ਵਿੱਚ ਜਾਂ ਸੰਵਿਧਾਨ ਦੇ ਵਿੱਚ ਕਿਤੇ ਲਿਖਿਆ ਕਿ ਪੁਲਿਸ ਜਿਹੜੀ ਹੈ ਜਾਂ ਕੋਈ ਵੀ ਜਿਹੜਾ ਜ਼ਿੰਮੇਵਾਰ ਮਹਿਕਮਾ ਹੈ, ਉਹ ਕਿਸੇ ਨੂੰ ਸ਼ਰੇਆਮ ਕੁੱਟ ਸਕਦਾ?
ਹੂੰ ਹੂੰ
ਕੁੱਟਣਾ ਵੀ ਇੱਕ ਵੱਖਰਾ ਵਿਸ਼ਾ ਹੈ। ਇਹ ਤਾਂ ਹੈਗਾ ਕੰਮ ਕਿ ਪੁਲਿਸ ਜਿੱਥੇ ਮਰਜ਼ੀ ਜਿਹਨੂੰ ਚਪੇੜਾਂ ਮਾਰ ਦਿੰਦੀ ਹੈ।
ਜੀ।
ਸਾਰੀ ਪੁਲਿਸ ਇੱਕੋ ਜਿਹੀ ਨਹੀਂ, ਮੈਂ ਇਹੋ ਜਿਹੇ ਮੁਲਾਜ਼ਮ ਵੀ ਵੇਖੇ ਆ। ਆਪਣੇ ਇੱਕ ਐਸਐਚਓ ਦਰਸ਼ਨ ਸਿੰਘ ਸੰਧੂ ਹੁੰਦੇ ਸੀ, ਬਾਅਦ ਦੇ ਵਿੱਚ ਉਹ ਡੀਐਸਪੀ ਬਣ ਗਏ ਸੀਗੇ।
ਜੀ। ਜੀ।
ਐਸਐਚਓ ਹੁੰਦਿਆਂ ਉਹ ਫਰੀਦਕੋਟ ਲੱਗ ਗਏ, ਇੰਸਪੈਕਟਰ ਸੀ ਉਦੋਂ ਉਹ।
ਜੀ।
ਫਰੀਦਕੋਟ ਉਹ ਲੱਗੇ ਸੀ, ਜਿਹੜਾ ਆਪਣਾ ਉਰੇ ਨਹਿਰਾਂ ਵਾਲਾ ਥਾਣਾ ਠੀਕ ਹੈ, ਮੇਰਾ ਖਿਆਲ ਪਰਲਾ ਸਦਰ ਹੈ, ਕੋਤਵਾਲੀ ਹੈ, ਇਹ ਸਦਰ ਹੈ, ਇਹਦੇ 'ਚ ਉਹ ਲੱਗੇ ਸੀ।
ਜੀ। ਹੂੰ
ਤੇ ਮੈਂ ਕਿਸੇ ਕੰਮ 'ਚ ਜੈਤੋ ਰਹਿੰਦੇ ਕਰਕੇ ਸਾਡੀ ਜਾਣ ਪਛਾਣ, ਉਹ ਗੀਤਕਾਰੀ ਦੇ ਵੀ ਸ਼ੌਕੀਨ ਸੀ।
ਜੀ।
ਮੈਂ ਕਿਸੇ ਕੰਮ ਦੇ ਮੈਂ ਕਿਸੇ ਕੰਮ ਦੇ ਵਿੱਚ ਫਰੀਦਕੋਟ ਉਹਨਾਂ ਕੋਲ ਗਿਆ, ਉਹਨਾਂ ਕੋਲ ਦੋ ਪਾਰਟੀਆਂ ਪਿੰਡਾਂ ਦੀਆਂ ਸੰਧੂ ਸਾਹਿਬ ਕੋਲ ਆਈਆਂ ਵੀਆਂ ਐਜ਼ ਐਸਐਚਓ, ਕੋਈ ਝਗੜਾ ਹੋਇਆ, ਮੈਂ ਵੀ ਕੋਲੇ ਬੈਠਾ ਸੀ, ਚਾਹ ਪੀ ਰਹੇ ਹਾਂ।
ਹੂੰ ਜੀ। ਹੂੰ ਜੀ।
ਉਹ ਬੰਦੇ ਉਹਨਾਂ ਨੇ ਉਹਨਾਂ ਦੇ ਮੇਨ ਬੰਦੇ ਸੱਦੇ ਸੰਧੂ ਸਾਹਿਬ ਨੇ, ਸੱਦ ਕੇ ਤੇ ਕਹਿੰਦੇ ਵੀ ਅਖੇ ਵੀ ਦੱਸੋ ਕਿਵੇਂ ਕਰਨੀ ਹੈ, ਮੈਨੂੰ ਦੋ ਤਿੰਨ ਦਿਨ ਹੋ ਗਏ ਕਹਿੰਦੇ ਵੀ ਵੇਖੀ ਜਾਂਦੇ ਨੂੰ, ਤੁਸੀਂ ਆਖੇ ਵੀ ਕੋਈ ਨਿਬੇੜਾ ਨਹੀਂ ਕਰਦੇ। ਉਹ ਕਹਿੰਦੇ ਵੀ ਨਹੀਂ ਜੀ ਐਂ ਕਰਨਾ, ਉਹ ਮਤਲਬ ਜੋ ਹੁੰਦੀ ਜਦਬਾਜੀ ਵੀ ਇਹਨੂੰ ਐਂ ਕਰ ਦਿਓ, ਇਹਨੂੰ ਐਂ ਕਰ ਦਿਓ।
ਜੀ
ਅਗਲਾ ਕਹਿੰਦਾ ਪੈਸੇ ਲਾ ਦੂੰ ਮੈਂ ਤੈਨੂੰ, ਉਹ ਫਲਾਨਾ ਕੰਮ ਕਰਾ ਦੂੰ ਪੁਲਿਸ ਤੋਂ।
ਜੀ ਜੀ।
ਉਹਨਾਂ ਨੇ ਇੰਨੇ ਸਖਤ ਸ਼ਬਦਾਂ 'ਚ ਕਿਹਾ, ਕਹਿੰਦੇ ਗੱਲ ਸੁਣੋ, ਮੇਰਾ ਲਿਖਣ ਲੱਗਿਆ ਕੁਝ ਨਹੀਂ ਜਾਣਾ, ਮੈਂ ਜੋ ਲਿਖਤਾ ਨਾ ਮੁੜ ਕੇ ਅਦਾਲਤਾਂ ਦੇ ਵਿੱਚ ਧੱਕੇ ਤੁਸੀਂ ਖਾਣੇ ਤੇ ਹੋਣਾ ਅਖੀਰ ਤਾਂ ਸਮਝੌਤਾ ਹੀ ਹੈ, ਠੀਕ ਹੈ।
ਜੀ।
ਮੈਂ ਤਾਂ ਦੋਨੇ ਧਿਰਾਂ ਨੂੰ ਜੋ ਮੇਰਾ ਮੈਨੂੰ ਪਤਾ ਕੀ ਕਰਨਾ ਮੈਂ ਲਿਖ ਕੇ ਭੇਜ ਦੂੰ।
ਹੂੰ
ਫਾਇਦਾ ਤੁਹਾਡਾ ਇਸੇ ਗੱਲ 'ਚ ਹੈ ਵੀ ਇੱਕ ਵਾਰੀ ਦੁਬਾਰਾ ਜਾ ਕੇ ਦਸ ਮਿੰਟ ਬਾਹਰ ਆਪਦਾ ਦੋਨੇ ਪੰਚਾਇਤਾਂ ਬੈਠੋ, ਸਾਂਝੇ ਬੰਦੇ ਬੈਠੋ, ਦੇਖੋ ਤੁਹਾਡਾ ਰਾਜੀਨਾਮਾ ਹੁੰਦਾ ਕਿ ਨਹੀਂ ਹੁੰਦਾ। ਫਿਰ ਨਹੀਂ ਹੁੰਦਾ ਫਿਰ ਦਸਾਂ ਮਿੰਟਾਂ ਬਾਅਦ ਮੇਰੇ ਕੋਲ ਆ ਜਾਓ ਜਾਂ ਵੀਹਾਂ ਮਿੰਟਾਂ ਬਾਅਦ ਆ ਜਾਓ, ਫਿਰ ਤੁਹਾਨੂੰ ਮੈਂ ਦੱਸੂ ਵੀ ਕੀ ਹੁੰਦਾ ਜਦੋਂ ਬੰਦੇ ਬਾਹਰ ਗਏ, ਸਾਡੇ ਬੈਠਿਆਂ ਬੈਠਿਆਂ ਸਰਪੰਚ ਵਾਪਸ ਆ ਗਏ ਦੋਨੇ, ਉਹਦੇ ਰਾਜੀਨਾਮਾ ਲਿਖੋ ਜੀ।
ਜੀ ਜੀ। ਅੱਛਾ,
ਬਚਾ ਲਿਆ ਨਾ। ਇਹ ਹੁੰਦੀ ਇਹ ਹੁੰਦੀ ਇਹ ਹੁੰਦੀ ਅਫਸਰਸ਼ਾਹੀ, ਇਹ ਇਹ ਹੁੰਦਾ ਮੁਲਾਜ਼ਮ ਹੋਣਾ।
ਸਹੀ ਇਹ
ਇੱਕ ਅਫਸਰ ਹੁੰਦਾ ਕਿ ਬਿਨਾਂ ਵਜ੍ਹਾ ਜਿਹੜਾ ਵਰਦੀ ਦਾ ਤਾਂ ਵੈਸੇ ਹੀ ਰੋਹ ਬਹੁਤ ਹੈ ਜੀ, ਪੁਲਿਸ ਦੀ ਵਰਦੀ ਦਾ ਰੋਹ ਵੈਸੇ ਹੀ ਬਹੁਤ ਹੈ
ਜੀ। ਜੀ।
ਪੁਲਿਸ ਦੀ ਵਰਦੀ ਹੋ ਗਈ, ਫਾਇਰ ਬ੍ਰਿਗੇਡ ਹੋ ਗਈ, ਐਂਬੂਲੈਂਸ ਹੋ ਗਈ, ਲੋਕ ਵੈਸੇ ਹੀ ਰਾਹ ਛੱਡ ਦਿੰਦੇ ਆ।
ਹੂੰ
ਇੱਕ ਸਾਡੇ ਮੰਤਰੀਆਂ ਦੀ ਉਹ ਭਗਵੰਤ ਮਾਨ ਦੇ ਕਹਿਣ ਨੂੰ ਟਊ ਟਊ ਵਾਲੀ ਗੱਡੀ ਹੋ ਗਈ, ਵੈਸੇ ਰਾਹ ਛੱਡ ਦਿੰਦੇ।
ਜੀ।
ਫਿਰ ਦੇਖੋ ਕਿਤੇ ਵੀ ਇਹ ਨਹੀਂ ਲਿਖਿਆ ਸਾਰੀ ਪੁਲਿਸ ਉਹੋ ਜਿਹੀ ਨਹੀਂ ਹੈਗੀ ਜੋ ਇਹਨਾਂ ਬੰਦਿਆਂ ਨੇ ਵਤੀਰਾ ਕੀਤਾ। ਇੱਕ ਬੰਦਾ ਜਿਹੜਾ ਉਹਨੂੰ ਕੁੱਟ ਰਿਹਾ ਮੁੱਖ ਮੰਤਰੀ ਨੂੰ, ਉਹਦੇ ਸਿਰ ਤੇ ਪੱਗ ਬੰਨੀ ਹੋਈ ਹੈ, ਦਾੜੀ ਫੋਟੋ ਉਹਨਾਂ ਦੀਆਂ ਵਾਇਰਲ ਹੋ ਰਹੀਆਂ ਨੇ ਦੂਜਾ ਬੰਦਾ ਵੀ ਕਿਸੇ ਮੰਨ ਕੇ ਚੱਲੋ ਕਿ ਕਿਸੇ ਸਿੱਖ ਪਰਿਵਾਰ ਦਾ ਹੀ ਆ, ਕਿਉਂਕਿ ਆਪਣੇ ਜ਼ਿਆਦਾਤਰ ਕੀ ਆ, ਆਪਣੇ ਜੱਟਾਂ ਜ਼ਿਮੀਂਦਾਰਾਂ ਦੇ ਮੁੰਡੇ ਜ਼ਿਆਦਾ ਭਰਤੀ ਹੈ, ਠੀਕ ਹੈ, ਚਾਹੇ ਦੂਜੇ ਹੋਰ ਕਿਸੇ ਜੱਟਾਂ ਜ਼ਿਮੀਂਦਾਰਾਂ ਦੇ ਨਾ ਹੋਣ, ਕਿਸੇ ਦੇ ਵੀ ਐਸਸੀ ਬੀਸੀ ਜੋ ਵੀ, ਪਰ ਉਹਨਾਂ 'ਚ ਕਿਹੜਾ ਸਿੱਖ ਹੈ ਨਹੀਂਗੇ।
ਜੀ। ਹੂੰ ਸਹੀ ਆ, ਜੀ।
ਜੇ ਅਸੀਂ ਖੁਦ ਸਾਡੇ ਬੰਦੇ ਕੁਝ ਕਰਨ ਲੱਗ ਪੈਣਗੇ, ਇਹਦੇ ਵਿੱਚ ਗੱਲ ਇਹ ਆ ਤਾਰਾ ਜੀ ਵੀ ਜੇ ਉਹਦੀ ਗਲਤੀ ਸੀ, ਜਿਹੜੀਆਂ ਧਾਰਾ ਬਣਦੀਆਂ ਸੀਗੀਆਂ ਉਹਦੇ ਤੇ ਪੁਲਿਸ ਉਹਨੂੰ ਫੜਦੀ, ਅਰੈਸਟ ਕਰਦੀ, ਪਰਚਾ ਦਰਜ ਹੁੰਦਾ, ਉਹ ਧਾਰਾ ਲੱਗਦੀਆਂ ਜੇਲ੍ਹ ਦੇ ਵਿੱਚੋਂ, ਬੇਸ਼ੱਕ ਉਹ ਦੂਜੇ ਦਿਨ ਬਾਹਰ ਆ ਜਾਂਦਾ, ਬੇਸ਼ੱਕ ਉਹ ਦੋ ਸਾਲ ਨਾ ਬਾਹਰ ਆਉਂਦਾ, ਠੀਕ ਹੈ।
ਹੂੰ ਜੀ ਜੀ।
ਰਹਿ ਗਈ ਸੀ ਗੱਲ ਕਾਨੂੰਨ ਤੇ, ਕਾਨੂੰਨ ਨੇ ਕੀ ਕਰਨਾ, ਪੁਲਿਸ ਨੇ ਉੱਥੇ ਜਾ ਕੇ ਕੀ ਕਾਰਨ ਹੋਇਆ।
ਜੀ
ਮੰਨ ਕੇ ਚੱਲੋ ਕਿ ਜਦੋਂ ਬੰਦਾ ਕਹਿੰਦਾ ਕਿ ਪਿਛਲੇ ਤਿੰਨ ਚਾਰ ਸਾਲ ਤੋਂ ਮੇਰੀ ਦਵਾਈ ਚੱਲਦੀ ਹੈ, ਮੈਂ ਮੈਂਟਲੀ ਅਪਸੈਟ ਹੈ, ਅਪਸੈਟ ਹੈ, ਠੀਕ ਹੈ।
ਅਪਸੈਟ ਆ, ਹੂੰ
ਜਦੋਂ ਉਹ ਬੰਦਾ ਅਪਸੈਟ ਹੀ ਕਹਿ ਰਿਹਾ ਖੁਦ ਨੂੰ, ਬੋਲਣ ਤੋਂ ਵੀ ਪਤਾ ਲੱਗਦਾ ਵੀ ਕੋਈ ਗੱਲ ਨਹੀਂ ਲੁਕੋ ਰਿਹਾ ਉਹ, ਜੋ ਉਹਨੇ ਕੀਤਾ ਜਿਵੇਂ ਜਿਵੇਂ ਉਵੇਂ ਮੰਨੀ ਜਾਂਦਾ।
ਜੀ ਹੂੰ ਉਹ ਵੀ ਦੱਸੀ ਨਰੋਲ ਹੀ ਆ।
ਉਹ ਕਹਿੰਦਾ ਮੇਰਾ ਕੁੱਤੇ ਦਾ ਗਲ ਵੱਢ ਦੇਣਾ ਸੀ, ਉਹ ਕਹਿੰਦਾ ਮੈਂ ਕਿਰਪਾਨ ਤਾਂ ਲੈ ਕੇ ਗਿਆ ਸੀ, ਮੈਂ ਕੁੱਤੇ ਦਾ ਗਲ ਵੱਢ ਦੇਣਾ ਸੀ।
ਹੂੰ ਹੂੰ
ਉਹ ਕਹਿੰਦਾ ਮੈਨੂੰ ਜੇਲ੍ਹ ਭੇਜਤਾ, ਮੇਰੇ ਉੱਥੇ ਬੈਠੇ ਦੇ ਦਿਮਾਗ 'ਚ ਵੀ ਉਹੀ ਗੱਲ ਚੱਲਦੀ ਸੀ, ਮੈਂ ਕੁੱਤੇ ਦਾ ਗਲ ਵੱਢ ਦੇਣਾ, ਠੀਕ ਹੈ।
ਹੂੰ ਉੱਥੇ ਉਹਦੇ ਘੁੰਮਦਾ ਸੀ ਸਰ।
ਹਾਲਾਂਕਿ ਦੇਖੋ ਤੁਸੀਂ, ਹਾਲਾਂਕਿ ਦੇਖੋ ਤੁਸੀਂ ਸਲਮਾਨ ਖਾਨ ਕਿੰਨਾ ਵੱਡਾ ਐਕਟਰ ਹੈ, ਠੀਕ ਹੈ।
ਹੂੰ
ਰਾਜਸਥਾਨ ਦੇ ਵਿੱਚ ਇੱਕ ਹਿਰਨ ਮਾਰਿਆ ਸੀ ਨਾ, ਤੇ ਤਰੀਕਾਂ ਵੱਲੋਂ ਰਾਜਸਥਾਨ ਪੈਂਦੀਆਂ ਰਹੀਆਂ ਬੰਦੇ ਦੀਆਂ ਕਿੰਨੇ ਸਾਲ, ਛੁਟਕਾਰਾ ਨਹੀਂ ਹੋਇਆ।
ਜੀ, ਹੂੰ
ਜਾਨਵਰ ਜਿਹੜਾ ਬੰਦੇ ਨਾਲੋਂ ਵੱਧ ਪਾਪ ਜਾਨਵਰ ਨੂੰ ਮਾਰਨ ਦਾ ਹੈ, ਤੇ ਉਹ ਬੰਦਾ ਐਕਸੈਪਟ ਕਰ ਰਿਹਾ। ਮੇਰੇ ਜੇਲ੍ਹ 'ਚ ਬੈਠੇ ਮੈਂ ਤਾਂ ਉਹੀ ਗੱਲ ਚੱਲਦੀ ਸੀ ਕਿ ਮੈਨੂੰ ਕੁੱਤੇ ਕਰਕੇ ਮੈਂ ਜੇਲ੍ਹ 'ਚ ਆਇਆ ਤੇ ਮੈਂ ਕੁੱਤਾ ਮਾਰ ਦੇਣਾ ਕਿਰਪਾਨ ਲੈ ਕੇ ਆਉਣੀ।
ਤੇ ਕਿਰਪਾਨ ਲੈ ਕੇ ਆਉਣੀ ਹੈ,
ਠੀਕ ਹੈ, ਹੁਣ ਜਿਹੜਾ ਬੰਦਾ ਇਹ ਗੱਲਾਂ ਮੰਨ ਰਿਹਾ, ਕਿੰਨਾ ਕੁ ਸਿਆਣਾ, ਕਿੰਨਾ ਕੁ ਤੇਜ਼ ਹੋਊਗਾ। ਠੀਕ ਹੈ, ਇੱਕ ਤਾਂ ਬੰਦਾ ਸਟਾਰ ਹੋ ਕੇ ਦੁਬਾਰਾ ਉੱਥੇ ਬੈਕ ਉੱਥੇ ਆ ਗਿਆ, ਕਦੇ ਕਬਾੜ ਵੇਚ ਲਿਆ, ਕਦੇ ਕੁਝ ਕਰ ਲਿਆ, ਹਨਾ, ਖਰੀਦ ਲਿਆ, ਉਹ ਕਰ ਲਿਆ। ਬੰਦਾ ਮੈਂਟਲੀ ਅਪਸੈਟ ਇਹਨਾਂ ਚੀਜ਼ਾਂ ਨਾਲ ਵੀ ਹੋ ਜਾਂਦਾ। ਹੁਣ ਉਹ ਕਹਿੰਦਾ ਵੀ ਮੈਂ ਜੋ ਜਾਣਨਾ, ਕਿੱਡੇ ਬੇਵਕੂਫ ਲੋਕ ਹੋਣਗੇ ਜੇ ਤਾਂ ਬੱਚੇ ਛੇੜਦੇ ਆ ਉਹਨੂੰ। ਬੱਚਾ ਤਾਂ ਬੱਚਾ ਹੁੰਦਾ ਜੀ। ਗੁਰੂ ਸਾਹਿਬ ਨੇ ਕਿਹਾ ਸੀ ਕਿ ਬੱਚੇ ਦੀ ਗਲਤੀ ਨਾ ਤਾਂ ਬੱਚੇ ਦੀ ਗਲਤੀ ਹੁੰਦੀ ਹੈ, ਨਾ ਬੱਚੇ ਦਾ ਝੂਠਾ ਹੁੰਦਾ ਜਿੰਨੀ ਉਮਰ ਤੱਕ ਉਹਨੂੰ ਪਤਾ ਨਹੀਂ ਕਿ ਇਹ ਇਹ ਬਗਾਨਾ, ਇਹ ਮੇਰਾ।
ਜੀ।
ਜਦੋਂ ਉਹਨੂੰ ਤੇਰੇ ਮੇਰੇ ਦਾ ਪਤਾ ਲੱਗ ਗਿਆ, ਉਦੋਂ ਉਹ ਸਿਆਣਾ ਹੈ ਹੁਣ ਜਿਹੜੇ ਸਿਆਣੇ ਦੀ ਗੱਲ ਉਹ ਕਰਦਾ, ਉਹ ਕਹਿੰਦਾ ਕਿ ਮੈਨੂੰ ਟੀਚਰਾਂ ਕਰਦੇ ਸੀ, ਮੈਨੂੰ ਅੱਖਾਂ ਦੇ ਇਸ਼ਾਰੇ ਕਰਦੇ ਸੀ, ਮੈਨੂੰ ਹੱਥਾਂ ਦੇ ਇਸ਼ਾਰੇ ਕਰਦੇ ਸੀ, ਮੈਨੂੰ ਬੋਲਦੇ ਸੀ, ਟਾਂਚ ਕਰਦੇ ਸੀ।
ਜੀ। ਜੀ।
ਕਹਿੰਦਾ ਵੀ ਮੈਂ ਦੁਖੀ ਸਾਰਿਆਂ ਤੋਂ ਇਹਨਾਂ ਤੋਂ। ਠੀਕ ਹੈ, ਇਸ ਕਰਕੇ ਉਹ ਕਹਿੰਦਾ ਮੈਂ ਕਿਰਪਾਨ ਰੱਖਦਾ ਸੀ। ਠੀਕ ਹੈ, ਵੀ ਫਿਰ ਉਹ ਮੈਥੋਂ ਡਰਦੇ ਸੀ ਵੀ ਕਿਰਪਾਨ ਨਾ ਮਾਰਦੇ, ਇਸ ਕਰਕੇ ਫਿਰ ਮੈਨੂੰ ਛੇੜਦੇ ਨਹੀਂ ਸੀ।
ਦਾਤਰ ਵੀ ਲੈ ਆਇਆ,
ਦਾਤਰ ਸਭ ਕੁਝ ਮੰਨਿਆ। ਹੁਣ ਦੇਖੋ ਜੀ, ਗੱਲ ਆ ਗਈ ਪੁਲਿਸ ਦੀ, ਗੱਲ ਗੱਲ ਆ ਗਈ ਪੁਲਿਸ ਦੀ, ਗੱਲ ਆ ਗਈ ਉੱਥੇ ਕਿ ਅਸਲ ਦੇ ਵਿੱਚ ਇਹ ਗੱਲ ਜਿਹੜੀ ਜ਼ਿਆਦਾ ਹਵਾ ਇਸ ਗੱਲ ਨੇ ਕਿਉਂ ਲਈ?
ਹੂੰ ਹੂੰ
ਕਿਉਂਕਿ ਇੱਕ ਮੁਲਾਜ਼ਮ ਉਹਨੂੰ ਕੁੱਟ ਰਿਹਾ ਜਿਹਦੇ ਸਿਰ ਤੇ ਖੁਦ ਦੇ ਪੱਗ ਬੰਨੀ ਹੈ ਹੁਣ ਗੱਲਾਂ ਇਹ ਵੀ ਆਈਆਂ ਕਿ ਉਹਨੇ ਜਿਵੇਂ ਡਲੇ ਚਲਾਉਂਦਾ ਸੀ, ਇੱਟਾਂ ਚਲਾਉਂਦਾ ਸੀ, ਉਹ ਉਹਨਾਂ ਦਾ ਬਾਰ ਭੰਦਾ ਸੀਗਾ ਗੁਆਂਢੀਆਂ ਦਾ।
ਜੀ, ਜੀ।
ਕਹਿੰਦੇ ਪੁਲਿਸ ਦੀ ਪੱਗ ਨੂੰ ਹੱਥ ਉਹ ਵੀ ਮੰਨਿਆ, ਕਹਿੰਦਾ ਮੈਂ ਜ਼ਰੂਰ ਪਿਆ ਪੱਗ ਨੂੰ, ਮੰਨਿਆ ਵੀ ਉਹ, ਠੀਕ ਹੈ, ਉਹ ਮੰਨਿਆ ਪੱਗ ਨੂੰ ਪਿਆ, ਪਰ ਕਹਿੰਦਾ ਵੀ ਪੱਗ ਲਈ ਨਹੀਂ, ਜਿਹਦੇ ਬੰਨੀ ਸੀ ਉਹਦੀ ਪੱਗ ਨੂੰ ਪਿਆ।
ਮੰਨੀ ਜਾਂਦਾ ਸਰ।
ਦੂਜੇ ਦੇ ਕਹਿੰਦਾ ਬੰਨੀ ਨਹੀਂ ਹੋਈ ਸੀ, ਉਹ ਮੋਨਾ ਹੀ ਸੀ ਨਾਲ ਆਇਆ। ਆਪਾਂ ਦੇਖਿਆ ਕਿ ਮੁਲਾਜ਼ਮ ਆਮ ਜਿਹੜੇ ਤੁਰੇ ਫਿਰਦੇ ਆ ਵਰਦੀ ਪਾ ਕੇ, ਸਿਰ ਤੇ ਪੱਗ ਨਹੀਂ ਬੰਨਦੇ ਠੀਕ ਹੈ, ਵੈਸੇ ਵਰਦੀ ਹੈ, ਪੱਗ ਵਰਦੀ ਚ ਆਉਂਦੀ ਹੈ, ਬੰਨਦੇ ਨਹੀਂ।
ਜੀ।
ਜਾਂ ਤਾਂ ਫਿਰ ਜਿੱਥੇ ਇੰਨੇ ਵੀਡੀਓ ਇੰਨੀਆਂ ਵੀਡੀਓ ਵਾਇਰਲ ਹੋ ਗਈਆਂ, ਇੱਕ ਵੀਡੀਓ ਉਹ ਵੀ ਦਿਖਾ ਦੇਣ ਜਿਹਦੇ ਵਿੱਚ ਉਹਨੇ ਪੱਗ ਲਾਤੀ ਉਸ ਬੰਦੇ ਦੀ।
ਜੀ।
ਦੂਜੀ ਗੱਲ ਛੱਡੋ,
ਪੁਲਿਸ ਤਾਂ ਇਹ ਵੀ ਕਹਿੰਦੀ ਹੈ ਨਾ, ਪੁਲਿਸ ਕਹਿੰਦੀ ਵੀ ਜਿਹੜੀ ਪੂਰੀ ਵੀਡੀਓ ਹੈ, ਪੂਰਾ ਕਲਿੱਪ ਕਿਉਂ ਨਹੀਂ ਵਿਖਾ ਰਹੇ? ਸੋਸ਼ਲ ਮੀਡੀਆ ਨੇ ਇਕੱਲਾ ਉਹ ਕਲਿੱਪ ਕੱਟ ਕੇ ਵਿਖਾਇਆ ਜਿਹੜਾ ਉਹਨੂੰ ਕੁੱਟਦੇ ਆ, ਕੁੱਟਦੇ ਵਾਲਾ ਦਿਖਾਇਆ, ਕੇਸਾਂ ਵਾਲਾ ਦਿਖਾਇਆ, ਤੇ ਦੂਜੇ ਦਾ ਕਿਸੇ ਨੇ ਦਿਖਾਇਆ ਹੀ ਨਹੀਂਗਾ।
ਹਾਂ, ਨਹੀਂ, ਦੂਜੇ ਤਾਰਾ ਜੀ ਦੇਖੋ, ਸਾਰੇ ਕਲਿੱਪ ਵਾਇਰਲ ਹੋਏ ਆ, ਜਿੱਥੇ ਉਹ ਭੱਜਦਾ ਹੈ, ਜਿੱਥੇ ਉਹਨੂੰ ਫੜਦੇ ਆ, ਉਹਦੇ ਪਰਿਵਾਰ ਦੇ ਮੈਂਬਰ ਫੜਦੇ ਆ, ਉਹਨਾਂ ਨੂੰ ਵੀ ਢਾਹ ਕੇ ਉਹ ਉਹਨਾਂ ਦੇ ਮਗਰ ਪੈ ਜਾਂਦਾ। ਠੀਕ ਹੈ, ਮਤਲਬ ਕਿ ਮੈਂਟਲੀ ਅਪਸੈਟ ਤਾਂ ਉਹ ਬੰਦਾ ਹੈਗਾ ਥੋੜਾ ਹੋਵੇ ਬਹੁਤਾ ਹੋਵੇ ਡਾਕਟਰ ਜਾਣਦੇ ਆ।
ਹੈਗਾ,
ਹੁਣ ਗੱਲ ਆ ਗਈ ਕਿ ਉਹਦੀ ਜਿਹੜੀ ਅਸਲ ਮੁੱਦਾ ਜਿਹੜਾ ਹੈਗਾ, ਜਿਹੜੇ ਜਥੇਬੰਦੀਆਂ ਨੇ ਚੁੱਕਿਆ ਚਾਹੇ ਉਹ ਸਮਾਜ ਸੇਵੀ ਜਥੇਬੰਦੀਆਂ ਨੇ ਚੁੱਕ ਲਿਆ ਚਾਹੇ ਉਹ ਧਾਰਮਿਕ ਜਥੇਬੰਦੀਆਂ ਨੇ ਚੁੱਕ ਲਿਆ, ਸਿੱਖ ਜਥੇਬੰਦੀਆਂ ਨੇ, ਚਾਹੇ ਉਹ ਕਿਸੇ ਹੋਰ ਜਥੇਬੰਦੀਆਂ ਨੇ ਚੁੱਕ ਲਿਆ, ਕਿਸੇ ਨੇ ਵੀ ਚੁੱਕ ਲਿਆ, ਚਾਹੇ ਆਮ ਇਨਸਾਨ ਨੇ ਚੁੱਕ ਲਿਆ ਕਿਸੇ ਨੇ।
ਜੀ, ਜੀ,
ਮੁੱਦਾ ਜਿਹੜਾ ਨਾ ਜੀ, ਮੁੱਦਾ ਅਸਲ ਇਹ ਹੈ, ਰੌਲਾ ਜਿਹੜਾ ਹੈ, ਰੌਲਾ ਸਹੇ ਦਾ ਨਹੀਂ, ਰੌਲਾ ਪਹੇ ਦਾ।
ਹੂੰ।
ਉਹਦੇ ਕੇਸਾਂ ਤੋਂ ਫੜ ਕੇ ਉਹਨੂੰ ਥੱਲੇ ਸੁੱਟਿਆ ਗਿਆ। ਕੇਸਾਂ ਦੀ ਬੇਅਦਬੀ ਦੇਖੋ, ਸਾਡੇ ਗੁਰੂ ਸਾਹਿਬ ਨੇ ਬਖਸ਼ਿਆ ਕੀ ਹੈ ਦਸਵੇਂ ਪਿਤਾ ਗੁਰੂ ਗੋਬਿੰਦ ਸਿੰਘ ਸਾਹਿਬ ਨੇ ਸਿੱਖ ਨੂੰ ਬਖਸ਼ਿਆ ਕੀ ਹੈ ਜਦੋਂ ਅੰਮ੍ਰਿਤਧਾਰੀ ਹੁੰਦਾ?
ਜੀ?
ਕੇਸ, ਕੰਘਾ, ਕੜਾ, ਕਿਰਪਾਨ, ਕਛਹਿਰਾ, ਪੰਜ ਕਕਾਰ ਕਹਿੰਦੇ ਆ ਨਾ ਪੰਜਾਂ ਕਕਾਰਾਂ ਦੇ ਵਿੱਚ ਕੇਸ ਮੁੱਖ ਆਉਂਦੇ ਆ ਠੀਕ ਹੈ, ਕਛਹਿਰਾ ਵੀ ਬੰਦਾ ਬਦਲ ਲੂ, ਕਿਰਪਾਨ ਵੀ ਬਦਲ ਲੂ, ਕੰਘਾ ਵੀ ਬਦਲ ਲੂ, ਕੜਾ ਵੀ ਬਦਲ ਲੂ, ਕੇਸ ਬਦਲੇ ਜਾਂਦੇ?
ਜੀ। ਜੀ। ਜੀ, ਕੜਾ ਹੀ ਬਦਲ ਲੂ, ਹੂੰ ਨਹੀਂ ਬਦਲੀ ਜੀ, ਮੁੱਖ ਹੋ ਗਿਆ
ਮੁੱਖ ਹੋ ਗਿਆ ਨਾ। ਜਦੋਂ ਮੁੱਖ ਧੁਰਾ ਜਿਹੜਾ ਹੈਗਾ ਪੰਜ ਕਕਾਰਾਂ ਦਾ, ਇੱਕ ਯਾਰ ਸਿੱਖ ਬੰਦੇ ਨੇ ਆ ਕੇ, ਸਿੱਖ ਪਰਿਵਾਰ ਚੋਂ ਇੱਕ ਸਾਡੇ ਪੇਂਡੂ ਪਰਿਵਾਰ ਦੇ ਵਿੱਚ ਬੰਦੇ ਨੇ ਆ ਕੇ ਤੇ ਉਹ ਕੇਸਾਂ ਦੀ ਬੇਅਦਬੀ ਕਰਨੀ, ਠੀਕ ਹੈ, ਤੇ ਤੁਹਾਨੂੰ ਨਹੀਂ ਲੱਗਦਾ ਕਿ ਇਹਦੇ ਤੇ ਜਿਹੜੀ ਉਹ ਧਾਰਾ ਵੱਖਰੀ ਲੱਗਣੀ ਚਾਹੀਦੀ ਹੈ?
ਜੀ, ਉਹ ਵੀ ਇੱਕ ਸਿੱਧੜ ਬੰਦਾ।
ਇੱਕ ਇੱਕ ਸਿੱਧਾ ਬੰਦਾ ਜਿਹੜਾ ਮੈਂਟਲੀ ਪਤਾ ਕਿ ਅਪਸੈਟ ਹੈ, ਠੀਕ ਹੈ, ਇਹ ਪਤਾ ਲੱਗ ਗਿਆ ਹੋਊ ਪਹਿਲਾਂ ਵੇਖ ਕੇ, ਪੁਲਿਸ ਨੂੰ ਕਿਹੜਾ ਪਤਾ ਨਾ ਲੱਗਿਆ ਹੋਊਗਾ।
ਹੂੰ ਹੂੰ ਜੀ।
ਹੁਣ ਕਹਿੰਦੇ ਸਸਪੈਂਡ ਕਰਤਾ। ਸਸਪੈਂਡ ਦਾ ਮਤਲਬ ਕੀ ਹੈ? ਸਸਪੈਂਡ ਕਰਤਾ, ਇੱਕ ਛੋਟੀ ਮੋਟੀ ਕਾਰਵਾਈ ਚੱਲੂਗੀ, ਪੁਲਿਸ ਲਾਈਨ ਉਹ ਲਾਈਨ ਹਾਜ਼ਰ ਕਰ ਦੇਣਾ ਉਹਨਾਂ ਨੂੰ, ਉਦੋਂ ਬਾਅਦ ਦੇ ਵਿੱਚ ਉਹ ਸਸਪੈਂਸ਼ਨ ਜਿਹੜੀ ਹੈ ਉਹ ਰੱਦ ਹੋ ਜਾਊਗੀ, ਕੈਂਸਲ ਹੋ ਜਾਊਗੀ, ਤੇ ਉਦੋਂ ਬਾਅਦ ਉਹ ਬਹਾਲ ਹੋ ਜਾਣਗੇ।
ਜੀ।
ਬਹਾਲ ਹੋ ਕੇ ਫਿਰ ਮਤਲਬ ਕਿ ਮਨੋਬਲ ਵਧਜੂਗਾ ਬੰਦਿਆਂ ਦਾ, ਠੀਕ ਹੈ।
ਜੀ।
ਦੇਖੋ, ਇਹਨਾਂ ਚੀਜ਼ਾਂ ਵਾਸਤੇ ਜਿੱਥੇ ਧਾਰਮਿਕ ਭਾਵਨਾਵਾਂ ਦੀ ਗੱਲ ਆਉਂਦੀ ਹੈ ਨਾ, ਉੱਥੇ ਮੈਂ ਕਹਿੰਦਾ ਕਿ ਇਹ ਹੋਣਾ ਚਾਹੀਦਾ ਹੈ ਕਿ ਸਖਤ ਕਾਨੂੰਨ ਹੋਣੇ ਚਾਹੀਦੇ ਇਹਨਾਂ ਚੀਜ਼ਾਂ ਵਾਸਤੇ, ਠੀਕ ਹੈ।
ਹੂੰ ਹੂੰ ਜੀ।
ਹਰ ਇੱਕ ਨਾਗਰਿਕ ਨੇ, ਹਰ ਇੱਕ ਬੰਦੇ ਦਾ ਆਪਦੇ ਧਰਮ ਦੇ ਵਿੱਚ ਅਟੁੱਟ ਵਿਸ਼ਵਾਸ ਹੁੰਦਾ, ਠੀਕ ਹੈ।
ਹੂੰ ਹੂੰ
ਹੁਣ ਇਹ ਦੇਖੋ, ਇੱਕ ਜਾਨਵਰ ਆਪਾਂ ਦਰਵੇਸ਼, ਆਪਾਂ ਕੁੱਤਾ ਰੱਖਦੇ ਹਾਂ, ਉਹਦਾ ਧਰਮ ਕੀ ਹੈ?
ਰੱਖਦੇ ਹਾਂ,
ਵਫਾਦਾਰੀ, ਠੀਕ ਹੈ। ਵਫਾਦਾਰੀ ਕੀ ਹੈ? ਆਪਾਂ ਉਹਨੂੰ ਰੋਟੀ ਪਾਉਣੇ ਆ, ਉਹ ਆਪਣੇ ਪ੍ਰਤੀ ਵਫਾਦਾਰ ਹੈ ਕਿ ਮੇਰਾ ਮਾਲਕ ਹੈ।
ਮਾਲਕ ਹੈ,
ਮਾਲਕ ਨੂੰ ਕੋਈ ਬੰਦਾ ਜੇ ਆ ਕੇ ਹੱਥ ਲਾਵੇ, ਟੱਚ ਕਰੇ, ਤਾਂ ਉਹ ਚੀਰ ਦਿੰਦਾ ਕਿ ਨਹੀਂ ਚੀਰ ਦਿੰਦਾ?
ਚੀਰਦਾ, ਹਾਂ
ਠੀਕ ਹੈ। ਹੁਣ ਫਿਰ ਇਨਸਾਨ ਦਾ ਧਰਮ ਕੀ ਹੈ?
ਜੀ
ਜਿਹੜੇ ਜਿਹਦੇ ਵਿੱਚ ਅਸੀਂ ਵੰਡੇ ਗਏ, ਵੰਡੇ ਤਾਂ ਹੈਗੇ ਅਸਲ ਦੇ ਵਿੱਚ ਸਿਆਸੀ ਲੋਕਾਂ ਨੇ, ਜਾਂ ਫਿਰ ਉਹ ਕਹਿੰਦੇ ਵੀ ਜਿਹੜਾ ਬਾਹਮਣਵਾਦ ਕਹਿੰਦੇ ਹੁੰਦੇ ਸੀ ਉਹਨਾਂ ਚੀਜ਼ਾਂ ਨੇ, ਹਨਾ, ਵੀ ਪਤਾ ਨਹੀਂ ਕਿਉਂ ਇਹਨਾਂ ਚੀਜ਼ਾਂ 'ਚ ਵੰਡਤਾ।
ਜੀ ਜੀ
ਪਰ ਵੰਡਤਾ ਨਹੀਂ, ਇਹ ਵੀ ਹੈ ਕਿ ਗੁਰੂ ਸਾਹਿਬ ਨੇ ਜਿਹੜਾ ਕਿਹਾ ਸੀ, ਗੁਰੂ ਸਾਹਿਬ ਨੇ ਕਿਹਾ ਜਿਵੇਂ ਛੇਵੇਂ ਪਾਤਸ਼ਾਹ ਹਰਗੋਬਿੰਦ ਪਾਤਸ਼ਾਹ ਨੇ ਕਿਹਾ ਸੀ, ਪੰਜਵੀਂ ਪਾਤਸ਼ਾਹੀ ਤੱਕ ਗੁਰੂ ਅਰਜਨ ਦੇਵ ਸਾਹਿਬ ਤੱਕ ਜਿਹੜਾ ਹੈਗਾ ਉਹ ਸਿਰਫ ਪੀਰੀ ਚੱਲਦੀ ਸੀ, ਕੱਲੀ ਪੀਰੀ, ਕੱਲੀ ਪੀਰੀ ਚੱਲਦੀ ਸੀ।
ਹੂੰ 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 ਮੀਰੀ ਪੀਰੀ, ਪੀਰੀ ਜੀ
ਗੁਰੂ ਨਾਨਕ ਪਾਤਸ਼ਾਹ ਤੋਂ ਲੈ ਕੇ ਗੁਰੂ ਅੰਗਦ ਦੇਵ ਪਾਤਸ਼ਾਹ ਹੋ ਗਏ, ਅਮਰਦਾਸ ਪਾਤਸ਼ਾਹ ਹੋ ਗਏ, ਗੁਰੂ ਰਾਮਦਾਸ ਪਾਤਸ਼ਾਹ ਹੋ ਗਏ, ਗੁਰੂ ਅਰਜਨ ਦੇਵ ਪਾਤਸ਼ਾਹ ਹੋ ਗਏ, ਪੰਜ ਪਾਤਸ਼ਾਹੀਆਂ ਦਾ ਇੱਕ ਕੱਲੀ ਪੀਰੀ ਚੱਲਦੀ ਸੀ ਕਿ ਗੱਲ ਨਾਲ ਸਮਝਾਇਆ ਜਾਂਦਾ ਸੀ, ਹਥਿਆਰ ਨਾਲ ਨਹੀਂ।
ਜੀ। ਜੀ, ਜੀ।
ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਆਏ, ਉਹਨਾਂ ਨੇ ਦੇਖੋ ਤੁਸੀਂ ਦਰਬਾਰ ਸਾਹਿਬ ਅੰਮ੍ਰਿਤਸਰ ਸਾਹਿਬ ਜਾ ਕੇ, ਅਕਾਲ ਤਖਤ ਸਾਹਿਬ ਉਹ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਦੀ ਜਗ੍ਹਾ ਅਸਥਾਨ ਹੈ, ਤੇ ਹਰਮੰਦਰ ਸਾਹਿਬ ਉਹ ਗੁਰੂ ਰਾਮਦਾਸ ਪਾਤਸ਼ਾਹ ਦਾ ਸਥਾਨ ਹੈ, ਚੌਥੇ ਪਾਤਸ਼ਾਹ ਦਾ।
ਹੂੰ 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 ਜੀ
ਉਹਨਾਂ ਦੇ ਵਿਚਾਲੇ ਦੋ ਨਿਸ਼ਾਨ ਸਾਹਿਬ ਝੂਲਦੇ ਆ, ਇੱਕ ਮੀਰੀ ਦਾ, ਇੱਕ ਪੀਰੀ ਦਾ।
ਜੀ, ਹੂੰ ਜੀ।
ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਨੇ ਕਿਹਾ ਸੀ ਕਿ ਜੇ ਪੀਰੀ ਨਾਲ ਗੱਲ ਨਾ ਨਾ ਚੱਲੇ ਤੇ ਫਿਰ ਮੀਰੀ ਨਾਲ ਚੱਲੂਗੀ, ਜਿਹੜੀ ਉਹ ਕਿਰਪਾਨ ਨਾਲ ਗੱਲ ਚੱਲੂ, ਸ਼ਸਤਰ ਨਾਲ ਗੱਲ ਚੱਲੂ।
ਹੂੰ ਜਿਹੜੀ ਧਰਮ ਬੇਸਨ ਕਰੀ ਇਹਨੇ ਜੀ।
ਹਾਂ ਹਾਂ, ਮਤਲਬ ਕਿ ਉਹ ਦੇਖੋ ਵੀ ਉਹ ਜਿਹੜਾ ਹੈਗਾ ਨਾ ਵੀ ਸਾਡੇ ਗੁਰੂ ਸਾਹਿਬ ਨੇ ਵੀ ਜਿਹੜਾ ਦਸ਼ਮੇਸ਼ ਪਿਤਾ ਨੇ ਫਿਰ ਉਦੋਂ ਬਾਅਦ ਜਾ ਕੇ ਗੁਰੂ ਗੋਬਿੰਦ ਸਿੰਘ ਸਾਹਿਬ ਨੇ ਇਹ ਗੱਲ ਆਖੀ ਸੀ ਕਿ ਦੇਖੋ ਵੀ ਆਂਦਾ ਐਸਾ ਸਾਜੂ ਸਿੱਖ ਛੁਪੇ ਨਾ ਲੱਖਾਂ ਵਿੱਚ ਖੜਾ, ਠੀਕ ਹੈ।
ਹੂੰ ਹੂੰ
ਉਹਨੇ ਜ਼ੁਲਮ ਨਾਲ ਲੜਨ ਵਾਸਤੇ ਫਿਰ ਜਿਹੜਾ ਸੀਗਾ, ਕਿਉਂਕਿ ਜ਼ੁਲਮ ਬਹੁਤ ਵੱਧ ਗਿਆ ਸੀ ਉਦੋਂ ਤੱਕ, ਜ਼ੁਲਮ ਨਾਲ ਲੜਨ ਵਾਸਤੇ ਉਹਨੇ ਫਿਰ ਸਿੰਘ ਬਣਾਇਆ ਸੀਗਾ, ਤੇ ਸਿੰਘ ਬਣਾਇਆ ਤੇ ਉਹਨੇ ਅੰਮ੍ਰਿਤ ਛਕਾਇਆ, ਅੰਮ੍ਰਿਤ ਛਕਾਇਆ, ਕੇਸ, ਕੰਘਾ, ਕਿਰਪਾਨ, ਕੜਾ, ਕਛਹਿਰਾ, ਇਹ ਪੰਜ ਕਕਾਰ ਬਖਸ਼ੇ।
ਜੀ, ਜੀ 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 ਜੀ
ਤੇ ਉਹ ਪੰਜ ਕਕਾਰਾਂ ਦੇ ਵਿੱਚ ਹੁਣ ਜੋ ਬੇਅਦਬੀ ਉਹਦੇ ਕੇਸਾਂ ਦੀ ਹੋਈ ਹੈ, ਮੁੱਖ ਜਿਹੜੀ ਚੀਜ਼ ਆ ਉਹਦੀ ਇਹ ਬੇਅਦਬੀ ਹੋਈ ਹੈ।
ਹੂੰ
ਤੇ ਫਿਰ ਮੇਰਾ ਖਿਆਲ ਤਾਂ ਲੋਕਾਂ ਦੀ ਵਿਚਾਰ, ਲੋਕਾਂ ਦਾ ਵਿਚਾਰ ਮੈਨੂੰ ਨਹੀਂ ਲੱਗਦਾ ਕਿਤੇ ਇਹ ਗਲਤ ਹੈ। ਜਿਹੜੇ ਲੋਕ ਕਹਿੰਦੇ ਕਿ ਸਸਪੈਂਡ ਨਹੀਂ, ਡਿਸਮਿਸ ਕਰੋ, ਹੋਰਾਂ ਨੂੰ ਵੀ ਅਕਲ ਆਵੇ, ਠੀਕ ਹੈ।
ਹੂੰ ਆ ਬਈ
ਜਿਵੇਂ ਹੁਣ ਇੱਕ ਆ ਮੈਂ ਅੱਜ ਇੱਕ ਵੀਡੀਓ ਮੈਂ ਵੀ ਉਹਨੂੰ ਆਪਣੇ ਸ਼ੇਅਰ ਕਰਕੇ ਹਟਿਆ ਸੋਸ਼ਲ ਮੀਡੀਆ ਅਕਾਊਂਟ ਤੇ, ਇੱਕ ਮੇਰਾ ਖਿਆਲ ਇੱਧਰਲਾ ਰੋਪੜ ਦਾ ਏਰੀਆ ਦੀ ਬੋਲੀ ਲੱਗਦੀ ਆ ਉਹ।
ਜੀ।
ਇੱਕ ਕਿਸਾਨ ਜਿਹੜਾ ਨਾ ਉੱਥੇ ਅਫਸਰ ਆਏ ਖੜੇ, ਮੇਰਾ ਖਿਆਲ ਇੱਕ ਲੇਡੀਜ਼ ਹੈ ਅਫਸਰ, ਹੋ ਸਕਦਾ ਉਹ ਡਿਪਟੀ ਕਮਿਸ਼ਨਰ ਹੋਵੇ ਜਾਂ ਤਹਿਸੀਲਦਾਰ ਜਾਂ ਐਸਡੀਐਮ ਹੋਵੇ, ਕੁਝ ਵੀ ਹੋਵੇ।
ਜੀ ਹੂੰ ਹੂੰ
ਤੇ ਉੱਥੇ ਉਹਨਾਂ ਨੂੰ ਸਵਾਲ ਕਰ ਰਿਹਾ, ਨਾਲ ਪੁਲਿਸ ਦੇ ਵੀ ਅਫਸਰ ਖੜੇ ਆ, ਉਹਨੂੰ ਸਵਾਲ ਕਰ ਰਿਹਾ। ਉਹਨਾਂ ਨੂੰ ਕਹਿੰਦਾ ਵੀ ਜੇ ਡੀਸੀ, ਐਸਐਸਪੀ, ਐਸਪੀਐਚ ਜੋ ਵੀ ਮਤਲਬ ਐਸਪੀਡੀ ਜੋ ਵੀ ਹੋਵੇ, ਉਹ ਆਂਦਾ ਐਸਪੀ, ਐਸਐਸਪੀ, ਡੀਸੀ ਜੇ ਆਂਦਾ ਇਸੇ ਕੰਮ ਹੀ ਲਾ ਛੱਡਦੇ ਸਰਕਾਰ ਨੇ ਵੀ ਜਾਓ ਤੁਸੀਂ ਅੱਗ ਬੁਝਾਓ, ਠੀਕ ਹੈ, ਜਿੱਥੇ ਲੱਗੀ ਹੈ।
ਹੂੰ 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 ਹੂੰ
ਤੇ ਉਹ ਕਹਿੰਦਾ ਫਿਰ ਤੁਸੀਂ ਐਡੇ ਐਡੇ ਅਹੁਦੇ ਕਿਉਂ ਦਿੱਤੇ ਆ ਇਹਨਾਂ ਨੂੰ? ਇੱਕ ਕਿਸਾਨ ਬੰਦਾ ਕਹਿ ਰਿਹਾ ਉਹਨਾਂ ਨੂੰ ਸਾਹਮਣੇ ਖੜਾ ਕੇ, ਐਡੇ ਐਡੇ ਅਹੁਦੇ ਕਾਹਦੇ ਵਾਸਤੇ ਦਿੱਤੇ ਆ?
ਜੀ ਜੀ
ਕਹਿੰਦਾ ਫਿਰ ਇਹਨਾਂ ਸਾਰਿਆਂ ਨੂੰ ਫਾਇਰ ਬ੍ਰਿਗੇਡ 'ਚ ਭਰਤੀ ਕਰੋ।
ਹਾਂ, ਤਨਖਾਹ ਹਾਂ ਏਡੀ ਏਡੀ ਦੇਣ ਵਾਲੀ ਜ਼ਿਆਦੇ
ਕਿੰਨੀ ਐਡੀਆਂ ਐਡੀਆਂ ਤਨਖਾਹਾਂ ਦੇਣ ਦੀ ਕੀ ਲੋੜ ਹੈ, ਐਡੀਆਂ ਐਡੀਆਂ ਕੁਰਸੀਆਂ? ਜੇ ਤੁਸੀਂ ਡੀਸੀ ਐਸਐਸਪੀ ਲਾ ਕੇ ਅੱਗ ਬੁਝਾਉਣ ਦੇ ਕੰਮ ਤੇ ਹੀ ਰੱਖਣੇ ਆ ਤੇ ਫਿਰ ਫਾਇਰ ਬ੍ਰਿਗੇਡ 'ਚ ਭਰਤੀ ਕਰੋ ਇਹਨਾਂ ਨੂੰ।
ਕੰਮ ਛੋਟੇ ਛੋਟੇ ਲਏ। ਹੂੰ ਹੂੰ
ਮੈਂ ਕਹਿੰਦਾ ਕਿ ਦੇਖੋ ਵੀ ਜੇ ਪੁਲਿਸ ਭਰਤੀ ਕੀਤੀ ਹੈ ਨਾ ਜੀ, ਪੁਲਿਸ ਭਰਤੀ ਕੀਤੀ ਹੈ ਵਾਇਲੈਂਟ ਨੂੰ ਸ਼ਾਂਤ ਕਰਨ ਵਾਸਤੇ, ਜੋ ਹੱਲਾ ਗੁੱਲਾ ਨਾ ਉਹਨੂੰ ਸ਼ਾਂਤ ਕਰਨ ਵਾਸਤੇ, ਨਾ ਕਿ ਉਹਨੂੰ ਵਧਾਉਣ ਵਾਸਤੇ।
ਸ਼ਾਂਤ ਕਰਨ ਵਾਸਤੇ, ਹੂੰ
ਹੁਣ ਦੇਖੋ ਜਿੰਨਾ ਕੁ ਉਹ ਰੌਲਾ ਰੱਪਾ, ਜਿੰਨਾ ਕੁ ਵਾਇਲੈਂਟ ਸੀਗਾ ਗੁਆਂਢੀਆਂ ਦੇ ਨਾਲ ਉਹ ਮੁੱਖ ਮੰਤਰੀ ਧਮਕ ਬੇਸ ਵਾਲੇ ਦਾ, ਤੇ ਪੁਲਿਸ ਨੇ ਤਾਂ ਉਦੋਂ ਵੱਡਾ ਵਾਇਲੈਂਟ ਕਰਤਾ, ਪੰਜਾਬ 'ਚ ਕੀ ਦੁਨੀਆ 'ਚ ਕਰਤਾ, ਉਹਦੇ ਕੇਸਾਂ ਨੂੰ ਹੱਥ ਪਾ ਕੇ।
ਹੂੰ ਹੂੰ
ਤੇ ਇਹੋ ਜਿਹੇ ਲੋਕ ਜਿਹੜੇ ਆ ਨਾ, ਇਹਨਾਂ ਨੂੰ ਅਕਲ ਫੇਰ ਆਊਗੀ, ਚਾਹੇ ਕੋਈ ਵੀ ਹੋਵੇ, ਚਾਹੇ ਆਮ ਨਾਗਰਿਕ ਹੋਵੇ ਜੀ, ਤੇ ਚਾਹੇ ਕੋਈ ਸਰਕਾਰੀ ਜਿੱਡਾ ਮਰਜ਼ੀ ਮੁਲਾਜ਼ਮ, ਜਿੱਡਾ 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 ਵੱਡਾ ਮਰਜ਼ੀ ਅਫਸਰ ਜਾਂ ਅਹੁਦੇਦਾਰ ਹੋਵੇ, ਕਾਨੂੰਨ ਸਾਰਿਆਂ ਵਾਸਤੇ ਜਿਹੜੇ ਆ ਨਾ, ਉਹ ਮੈਂ ਅੱਗੇ ਵੀ ਕਹਿੰਦਾ ਵੀ ਅਰਬ ਕੰਟਰੀਆਂ ਵਰਗੇ ਚਾਹੀਦੇ ਆ, ਵੀ ਜਿਹਨੇ ਜੋ ਕੀਤਾ ਉਹਨੂੰ ਭੁਗਤਣਾ ਪਊਗਾ।
ਜੀ ਜੀ ਹੂੰ ਹੂੰ ਜੀ ਜੀ
ਤੇ ਮੇਰੇ ਖਿਆਲ ਦੇ ਵਿੱਚ ਦੇਖੋ ਸਾਡੀ ਨਿੱਜੀ ਨਿੱਜੀ ਦੁਸ਼ਮਣੀ ਉਸ ਮੁਲਾਜ਼ਮ ਨਾਲ ਕੋਈ ਵੀ ਨਹੀਂ, ਅਸੀਂ ਉਹਨੂੰ ਜਾਣਦੇ ਤੱਕ ਨਹੀਂ ਵੀ ਕੌਣ ਹੈ ਕੌਣ ਨਹੀਂ, ਪਰ ਜਿੱਥੇ ਭਾਵਨਾਵਾਂ ਹਰਟ ਹੁੰਦੀਆਂ ਹੁੰਦੀਆਂ ਕਿ ਨਹੀਂ ਹੁੰਦੀਆਂ?
ਹੂੰ ਜੀ ਹੂੰ ਹੂੰ ਹੁੰਦੀਆਂ ਹੁੰਦੀਆਂ।
ਤੁਸੀਂ ਦੇਖੋ ਮੇਰੇ ਮੇਰੇ ਆਹ ਕੇਸ ਵੀ ਨਹੀਂ ਰੱਖੇ, ਮੇਰੇ ਬੋਦੀਆਂ ਰੱਖੀਆਂ, ਤੇ ਜੇ ਤੁਸੀਂ ਹੱਥ ਪਾ ਲਓ ਮੈਨੂੰ ਲੱਗੂਗਾ ਨਾ ਤੂੰ ਮੇਰੇ ਜੁੰਡੇ ਪੱਟਤੇ ਸੀ, ਠੀਕ ਹੈ।
ਹੂੰ ਜੁੰਡੇ ਪੜਦੇ।
ਤੇ ਫਿਰ ਇਹ ਸੋਚ ਕੇ ਦੇਖੋ ਵੀ ਜਿਹੜੇ ਬੰਦੇ ਇਸ ਚੀਜ਼ ਨਾਲ ਕੱਟੜਤਾ, ਇੱਕ ਪਾਸੇ ਸਪੇਨ ਦੇ ਹਾਲਾਤ ਦੇਖੋ ਤੁਸੀਂ, ਸਪੇਨ ਦੇ ਵਿੱਚ ਬਹੁਤ ਭਿਆਨਕ ਹੜ੍ਹ ਆਏ ਹੋਏ ਆ, ਉੱਥੇ ਜਿਹੜਾ ਸਾਡੇ ਇਹੀ ਸਿੱਖ ਭਰਾ ਇੰਨੀ ਮਦਦ ਉਹ ਲੋਕਾਂ ਦੀ ਕਰ ਰਹੇ ਆ, ਲੋਕਾਂ ਨੂੰ ਘਰਾਂ ਚੋਂ ਕੱਢ ਰਹੇ ਆ ਹੜ੍ਹਾਂ ਦੇ ਵਿੱਚੋਂ, ਲੋਕਾਂ ਨੂੰ ਰਾਸ਼ਨ ਦੇ ਰਹੇ ਆ, ਕੈਂਪ ਲਾ ਰਹੇ ਆ, ਮੈਡੀਕਲ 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 ਕੈਂਪ ਲੱਗੇ ਹੋਏ ਆ, ਖਾਣ ਪੀਣ ਵਾਸਤੇ ਜਿਹੜਾ ਰਸਦਾਂ ਦੇ ਰਹੇ ਆ।
ਹੂੰ ਜੀ ਜੀ ਜੀ
ਦੇਖੋ ਇੱਕ ਉਹ ਚੀਜ਼ ਹੈ, ਠੀਕ ਹੈ।
ਜੀ
ਤੇ ਦੂਜੇ ਨੰਬਰ ਤੇ ਜਿਹੜਾ ਹੈਗਾ ਕਿ ਇੱਧਰ ਸਾਡੇ ਆਪ ਦੇ, ਜੇ ਅਸੀਂ ਪੰਜਾਬ ਦੀ ਗੱਲ ਕਰੀਏ ਤਾਂ ਸਾਡੇ ਪੰਜਾਬ ਦੇ ਵਿੱਚ ਦੇਖੋ ਵੀ ਸਾਡੀ ਆਪ ਦੀ ਪੁਲਿਸ ਜਿਹੜੀ ਹੈ, ਉਹ ਇੱਕ ਉਹ ਵੀ ਵਿਚਾਰੇ ਹਾਫ ਮਾਈਂਡ ਬੰਦਾ ਕਹਿ ਲਓ ਉਹਨੂੰ, ਠੀਕ ਹੈ, ਅੱਧੇ ਦਿਮਾਗ ਦਾ ਕਹਿ ਲਓ ਉਹਨੂੰ, ਕੇਸਾਂ ਉਹਨਾਂ ਕੇਸਾਂ ਤੋਂ ਫੜ ਕੇ ਘੜੀਸੀ ਜਾਂਦੇ, ਬਾਹਰ ਸਿੱਖੀ ਦਾ ਸਤਿਕਾਰ ਹੋਈ ਜਾਂਦਾ।
ਹੂੰ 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 ਜੀ ਜੀ ਹੂੰ
ਜਿਹੜੇ ਸਪੇਨ ਦੇ ਵਿੱਚ ਗੋਰੇ ਆ ਜਾਂ ਉੱਥੋਂ ਦੇ ਨਿੱਜੀ ਜਿਹੜੇ ਮੂਲ ਨਿਵਾਸੀ ਆ, ਉਹ ਜੱਫੀਆਂ ਪਾ ਪਾ ਕੇ ਰੋਂਦੇ ਆ, ਕਹਿੰਦੇ ਓਏ ਹੋਏ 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 ਯਾਰ ਤੁਸੀਂ ਤਾਂ ਖੁਦ ਭਗਵਾਨ ਹੋ, ਤੁਸੀਂ ਤਾਂ ਦੇਵਤੇ ਹੋ, ਠੀਕ ਹੈ।
ਜੀ
ਤੇ ਸਾਡੇ ਵਾਲੇ ਜਿਹੜੇ ਆ ਉਹ ਉਹਨਾਂ ਕੇਸਾਂ ਤੋਂ ਫੜ ਕੇ ਥੱਲੇ ਘੜੀਸ ਘੜੀਸ ਕੇ ਤੇ ਕੁੱਟਦੇ ਆ।
ਹੂੰ
ਵੀ ਇਹ ਗੱਲਾਂ ਬਹੁਤ ਗਲਤ ਹੈ। ਮੈਂ ਮੈਂ ਇਸ ਗੱਲ ਨਾਲ ਸਹਿਮਤ ਹਾਂ ਕਿ ਸਸਪੈਂਡ ਨਹੀਂ, ਡਿਸਮਿਸ ਕਰੋ ਯਾਰ।
ਹੂੰ ਜੇ ਹੁਣ ਪੁਲਿਸ ਗੱਲ ਕਹਿੰਦੀ ਵੀ ਆਡੀਓ ਦਿਖਾ, ਵੀਡੀਓ ਦਿਖਾਈਆਂ ਨਹੀਂ ਜਾਂਦੀਆਂ, ਤੇ ਪੁਲਿਸ ਖੁਦ ਵੀ ਕਢਵਾ ਸਕਦੀ ਹੈ ਵੀਡੀਓ ਵੀ ਸਾਡੇ ਬੰਦਿਆਂ ਨੇ ਆਹ ਕੁਝ ਕਰਿਆ ਸੀ।
ਨਹੀਂ ਜੀ, ਨਹੀਂ ਦਿਖਾਉਣ ਦਾ ਮਤਲਬ ਤਾਰਾ ਜੀ ਮੈਨੂੰ ਇੱਕ ਗੱਲ ਦੱਸੋ, ਵੀ ਹੁਣ ਬਹੁਤ ਥਾਵਾਂ ਤੇ ਹੋਇਆ ਸੀਗਾ, ਤੁਸੀਂ ਦੇਖੋ ਵੀ ਜਿਵੇਂ ਪਿਛਲੇ ਸਾਲ ਹੋਇਆ ਸੀ ਕਿ ਅਫਸਰ ਜਿਹੜੇ ਸੀ ਨਾ, ਉਹ ਕਿਸਾਨਾਂ ਨੂੰ ਝੋਨੇ ਦੀ ਪਰਾਲੀ ਨੂੰ ਅੱਗ ਲਾਉਣ ਤੋਂ ਰੋਕਣ ਵਾਸਤੇ ਗਏ, ਆਪਣੇ ਬਠਿੰਡੇ ਏਰੀਏ 'ਚ ਹੀ ਹੋਇਆ ਸੀ, ਤੇ ਉਲਟਾ ਜਿਹੜਾ ਸੀ ਕਿਸਾਨਾਂ ਨੇ ਘੇਰ ਕੇ ਤੇ ਉਹਨਾਂ ਕੋਲੋਂ ਅੱਗ ਲਵਾਈ ਸੀ।
ਹੂੰ
ਇਹ ਗੱਲਾਂ ਸਹੀ ਨਹੀਂ ਗੀਆਂ।
ਹੂੰ ਜੀ।
ਮੈਂ ਇਹਨਾਂ ਨੂੰ ਜਿਹੜਾ ਨਾ ਮੈਂ ਇਹਨਾਂ ਨੂੰ ਸ਼ਹਿ ਨਹੀਂ ਦਿੰਦਾ, ਮਤਲਬ ਕਿ ਪਰ ਉੱਥੇ ਵੀ ਕੋਈ ਐਡੀ ਕਾਰਵਾਈ ਨਹੀਂ ਹੋਈ। ਉਹ ਕਹਿੰਦੇ ਵੀ ਕੋਈ ਗੱਲ ਨਹੀਂ, ਵੀ ਅਫਸਰ ਗਿਆ ਸੀਗਾ, ਉਹਨਾਂ ਦਾ ਵੀ ਜਿਹੜਾ ਸੀ ਉਹ ਦੁੱਖ ਸੀ, ਤੇ ਉਹ ਦੁੱਖ ਨੂੰ ਜਿਹੜਾ ਸੀਗਾ ਉਹਨਾਂ ਨੇ ਚਲੋ ਠੀਕ ਹੈ, ਜਦੋਂ ਦੁੱਖ ਗੁੱਸੇ 'ਚ ਬਦਲ ਗਿਆ ਵੀ ਯਾਰ ਅਸੀਂ ਪਹਿਲਾਂ ਦੁਖੀ ਹਾਂ, ਸਾਨੂੰ ਉੱਤੋਂ ਸਾਡੇ ਤੇ ਆਹ ਚੀਜ਼ਾਂ ਥੋਪੀਆਂ ਜਾਂਦੀਆਂ।
ਹੂੰ ਹੂੰ ਜੀ ਹੂੰ
ਇਹ ਚੀਜ਼ਾਂ ਜਿਹੜੀਆਂ ਹੁਣ ਵੀ ਦੇਖੋ, ਜਿਵੇਂ ਹੁਣ ਝੋਨਾ ਨਹੀਂ ਵਿਕਿਆ ਮੰਡੀਆਂ ਦੇ ਵਿੱਚ, ਤੇ ਉੱਥੇ ਜਿਹੜਾ ਸੀਗਾ ਕਿਸਾਨ ਜਥੇਬੰਦੀਆਂ ਨੇ ਫੜ ਕੇ ਤੇ ਆਪਣੇ ਇੰਸਪੈਕਟਰ ਜਿਹੜੇ ਸੀਗੇ ਮੰਡੀ ਬੋਰਡ ਦੇ, ਉਹਨਾਂ ਨੂੰ ਬੰਧਕ ਬਣਾਇਆ ਬਹੁਤ ਥਾਵਾਂ ਤੇ, ਤੜਕੇ ਤੋਂ ਲੈ ਕੇ ਆਥਣ ਤੱਕ ਬੰਦ ਰੱਖੇ ਉਹ।
ਹੂੰ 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 ਬਹੁਤ ਸਹੀ ਬਣਾਇਆ। ਹੂੰ
ਉੱਥੇ ਕਿਹਾ ਕਿ ਐਸਐਸਪੀ ਸਾਹਿਬ ਆਉਣ, ਡੀਐਸਪੀ ਸਾਹਿਬ ਆਉਣ, ਡੀਸੀ ਸਾਹਿਬ ਆਉਣ, ਸਰਕਾਰ ਦੇ ਮੰਤਰੀ ਆਉਣ ਜਿਹਨੇ ਆਉਣਾ, ਆ ਕੇ ਮਾਰਕੀਟ ਕਮੇਟੀ ਦੇ ਅਫਸਰ ਆਉਣ, ਆ ਕੇ ਬੋਲੀ ਲਾਓ, ਦੱਸੋ ਸਾਡਾ ਕਿਹੜਾ ਚੱਕਣ ਵਾਲਾ ਕਿਹੜਾ ਨਹੀਂ।
ਜੀ ਜੀ ਜੀ
ਹੁਣ ਇਹ ਥੋੜ੍ਹਾ ਗੱਲ ਕਿ ਜਿਨ੍ਹਾਂ ਨੇ ਉਹ ਇੰਸਪੈਕਟਰ ਬੰਧਕ ਬਣਾ ਲਈ ਸੀ ਤੇ ਉਹਨਾਂ ਨੂੰ ਮਾਰਤਾ ਜਾਂ ਉਹਨਾਂ ਦੀਆਂ ਪੱਗਾਂ ਲਾਹ ਲਈਆਂ।
ਹੂੰ ਜੀ
ਤੇ ਫਿਰ ਇੱਥੇ ਕੀ ਸੀਗਾ, ਇੱਕ ਗੁਆਂਢੀ ਦਾ ਗੁਆਂਢੀ ਨਾਲ ਝਗੜਾ ਸੀ। ਜੇ ਗੁਆਂਢੀ ਨਾਲ ਗੁਆਂਢੀ ਦੇ ਝਗੜੇ ਦੇ ਵਿੱਚ ਪੁਲਿਸ ਆ ਕੇ ਲੋਕਾਂ ਦੇ ਐ ਕੇਸਾਂ ਨੂੰ ਪੈਣ ਲੱਗ ਪਈ, ਜਦੋਂ ਆਪਦੇ ਹੀ ਪੈਣ ਲੱਗ ਪਏ, ਤੇ ਫਿਰ ਬਗਾਨਿਆਂ ਤੋਂ ਕੀ ਆਸ ਰੱਖਾਂਗੇ?
ਹੂੰ ਜੀ।